ਤੇ ਤੁਸੀਂ ਇਲਜ਼ਾਮ ਲਾਏ ਸੀ ਵੀ ਪਿੰਡ ਦੇ ਬੰਦੇ ਸਾਡੇ ਕੋਲ ਆਏ ਚੜ੍ਹ ਕੇ ਰਾਤ ਨੂੰ 12 ਵਜੇ, ਕੀ ਸਾਰੀ ਵਜ੍ਹਾ ਬਣਦੀ ਹੈ?
ਹਾਂਜੀ ਹਾਂਜੀ। ਹਾਂਜੀ, ਉਹ ਪਿੰਡ ਦੀ ਪੰਚਾਇਤ ਦੀ ਜ਼ਮੀਨ ਵਿੱਚ ਮਾਈਨਿੰਗ ਕਰਦੇ ਆ ਜੀ। ਫਿਰ ਆਪਾਂ ਕ੍ਰੈਸ਼ਰ 'ਤੇ ਬੈਠੇ ਸੀਗੇ ਰਾਤ 12 ਵਜੇ, 6 ਗੱਡੀਆਂ ਆਉਂਦੀਆਂ ਇਹਨਾਂ ਦੀਆਂ, ਆ ਕੇ ਸਿੱਧੇ ਫਾਇਰ ਸਾਡੇ ਵੱਲ ਕਰ ਦਿੰਦੇ ਆ।
ਇਹ ਜਿਹੜੇ ਬੰਦੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਆ, ਇਹ ਬਿਲਕੁਲ ਝੂਠੇ ਬੰਦੇ ਆ ਔਰ ਇਹ ਨਜਾਇਜ਼ ਮਾਈਨਿੰਗ ਕਰਦੇ।
ਅਤੇ ਆਪਾਂ ਪੁਲਿਸ ਨੂੰ ਕੰਪਲੇਂਟ ਕਰਦੇ ਆ, ਪਰਚਾ ਦਰਜ ਹੋ ਜਾਂਦਾ ਜੀ, ਅਤੇ ਮੁੜ ਕੇ ਇਹਨਾਂ ਦੀ ਗ੍ਰਿਫਤਾਰੀ ਹੁਣ ਤੱਕ ਨਹੀਂ ਹੁੰਦੀ ਹੈ।
ਇਹ ਅਸੀਂ ਆਪਣੇ ਪਿੰਡ ਦੀ ਪੰਚਾਇਤ ਜ਼ਮੀਨ 'ਚ ਨਜਾਇਜ਼ ਮਾਈਨਿੰਗ ਰੋਕਣ ਗਏ, ਉਲਟਾ ਸਰ ਸਾਡੇ ਤੇ ਝੂਠਾ ਪਰਚਾ ਕਰਵਾਤਾ ਹੀ ਨਹੀਂ।
ਤੇ ਪਰ ਉਹ ਕਹਿੰਦੇ ਆ ਵੀ ਉਹ ਪਰਚੇ ਦਾ ਇਹਨਾਂ ਨੇ ਬਦਲਾ ਲੈਣ ਦੇ ਲਈ ਜਾਂ ਪਰਚੇ ਨੂੰ ਉਹਨੂੰ ਦਬਾਉਣ ਦੇ ਲਈ ਸਾਡੇ ਉੱਤੇ ਇਹ ਕਾਰਵਾਈ ਕੀਤੀ ਹੈ।
ਬਦਲਾ ਲੈਣਾ ਹੁੰਦਾ ਅਸੀਂ ਉਹਨਾਂ ਕੋਲ ਜਾਂਦੇ, ਉਹ ਸਾਡੇ ਕੋਲ ਆਏ ਆ ਨਾ, ਉਹਨੇ ਸਾਡੇ ਕ੍ਰੈਸ਼ਰ 'ਤੇ ਆ ਕੇ ਫਾਇਰਿੰਗ ਕੀਤੀ ਹੈ।
ਉਹ ਵਾਹੀਯੋਗ ਜ਼ਮੀਨ ਹੈ ਜਾਂ ਕਿੱਦਾਂ ਵਰਤਦੇ ਤੁਸੀਂ ਉਹਨੂੰ?
ਵਾਹੀ ਯੋਗ ਸੀ ਜੀ, ਹੁਣ ਕਿੱਥੇ ਛੱਡੀ ਵਾਹੀ ਯੋਗ, ਹੁਣ ਤਾਂ ਸਾਰੇ ਉਹਨਾਂ ਨੇ ਖੱਡੇ ਪਾਤੇ ਉੱਥੇ।
2022 ਚ ਵੀ ਸਰ ਡੀਸਿਲਟਿੰਗ ਦੇ ਨਾਂ ਦੇ ਆੜ ਚ ਵਿੱਚ 30 ਤੋਂ 40 ਕਿੱਲੇ ਚ ਮਾਈਨਿੰਗ ਹੋਈ ਜੀ। ਉਹ ਕਿਹਨੇ ਪੱਟੀ, ਉਹ ਜਵਾਬ ਦੇਣ ਪੰਚਾਇਤ ਮੈਂਬਰ। ਇਹਨਾਂ ਦੀ ਹੀ ਪੰਚਾਇਤ ਸੀ ਉਸ ਟਾਈਮ, ਇਹਨਾਂ ਨੇ ਮਾਈਨਿੰਗ ਕੀਤੀ ਤੇ ਹੁਣ ਇਹ ਦੁਬਾਰਾ ਫੇਰ NGT ਦੇ ਸਟੇ ਹੋਣ ਦੇ ਬਾਵਜੂਦ ਮਾਈਨਿੰਗ ਕਰ ਰਹੀ।
ਉਹ ਕਹਿੰਦੇ ਵੀ ਸਾਡੀ ਉੱਥੇ ਮਾਈਨਿੰਗ ਇਹ ਕਰਦੇ ਆ, ਤੁਸੀਂ ਕਿੱਥੇ ਮਾਈਨਿੰਗ ਕਰ ਰਹੇ ਫਿਰ ਉੱਥੇ? ਤੁਹਾਡੇ ਕ੍ਰੈਸ਼ਰ ਹੈਗੇ, ਤੁਸੀਂ ਮਾਈਨਿੰਗ ਕਰਦੇ ਉਹਨਾਂ ਦੇ ਪਿੰਡ 'ਚ? 12 ਵਜੇ ਫਿਰ ਉੱਥੇ ਤੁਸੀਂ ਕਿਹੜੇ ਹਿਸਾਬ ਨਾਲ ਗਏ ਸੀ?
ਅਸੀਂ ਤਾਂ ਹੁਣ ਸਾਡੀ ਜ਼ਮੀਨ ਹੈ ਜੀ, ਦੇਖਣ ਜਾਣਾ ਉਹਨੂੰ, ਰਾਖੀ ਕਰਨੀ। ਰਾਤ ਨੂੰ ਪੜਦੇ ਆ, ਮਿਹਨਤ ਕਰਦੇ ਰਾਤ ਨੂੰ ਇਹ।
ਗਏ ਸੀ ਉੱਥੇ ਦੇਖਣ ਵੀ ਉੱਥੇ ਮਾਈਨਿੰਗ ਚੱਲਦੀ ਤਾਂ ਨਹੀਂ, ਵੀ ਅਸੀਂ ਪਰਚਾ ਕਰਾਇਆ ਉਸ ਤੋਂ ਬਾਅਦ ਵੀ ਇਹ ਮਾਈਨਿੰਗ ਕਰ ਰਹੇ ਸੀ ਜ਼ੋਰ ਦੇ ਨਾਲ, ਤੇ ਅਸੀਂ ਉਹ ਦੇਖਣ ਗਏ ਸੀ ਜੀ।
ਨਹੀਂ ਨਹੀਂ, ਰਾਤ ਨੂੰ ਕੋਈ ਰਫਲਾਂ ਲੈ ਕੇ ਫਾਇਰ ਮਾਰ ਕੇ ਥੋੜ੍ਹੇ ਪੁੱਛੂਗਾ ਜੀ।
ਤੇ ਉਹ ਤਾਂ ਕਹਿੰਦੇ ਵੀ ਸਾਡੇ ਤਾਂ ਉਂਗਲਾਂ ਤੇ ਜੀ ਕੁਝ ਬੰਦੇ ਮੈਨੂੰ ਯਾਦ ਆ, ਕੁਝ ਅਣਪਛਾਤੇ ਆਏ ਸੀ। ਫਿਰ ਉਹਨਾਂ ਦੇ ਇਲਜ਼ਾਮ ਫਿਰ ਝੂਠੇ ਕਿਵੇਂ ਆ ਜੀ ਇਹ?
ਇਹ ਬਿਲਕੁਲ ਝੂਠਾ ਇਲਜ਼ਾਮ ਹੈ ਜੀ ਉਹਨਾਂ ਦਾ। ਉਹ ਤਾਂ ਇਸ ਤਰ੍ਹਾਂ ਜਿਹਦਾ ਮਰਜ਼ੀ ਨਾਂ ਲਈ ਜਾਣ ਜੀ।
ਗੱਡੀਆਂ ਦੇ ਨੰਬਰ ਵੀ ਕਹਿੰਦੇ ਦਿੱਤੇ ਆ
ਬਿਲਕੁਲ ਸਾਰੀਆਂ ਗੱਡੀਆਂ ਦੇ ਨੰਬਰ ਉਹਨਾਂ ਦੇ ਵੀ ਲੋਕਾਂ ਨੂੰ ਪਤਾ, ਬਾਕੀਆਂ ਨੂੰ ਵੀ ਪਤਾ, ਲੋਕਲ ਬੰਦੇ ਆ ਜੀ।
ਵੀ 6 ਸਾਡੇ ਬੰਦੇ 9 ਬੰਦੇ ਆ, ਉਹਨਾਂ ਨੇ ਦੱਸੇ ਤੁਹਾਡੇ। ਉਹ ਕਹਿੰਦੇ ਇਹ ਤਾਂ ਕੋਈ ਵੀ ਦੱਸ ਸਕਦਾ ਵੀ ਸਾਡੀ ਗੱਡੀ ਦੇ ਨੰਬਰ ਇਹਨਾਂ ਨੂੰ ਯਾਦ ਆ, ਉਹਨਾਂ ਦੇ ਸਾਨੂੰ ਯਾਦ ਆ।
ਜਦ ਵੀ ਇਹਨੂੰ ਰੋਕਣ ਜਾਣਾ ਤਾਂ ਇਹ ਲੋਕਾਂ ਨੂੰ ਦਬਕਾਉਂਦੇ ਆ, ਪਿੰਡ ਦੇ ਲੋਕਾਂ ਨੂੰ। ਕੋਈ ਵੀ ਜਾਵੇ ਇਹਨਾਂ ਕੋਲ, 20 15 20 ਗੱਡੀਆਂ ਲੈ ਕੇ ਆਊ, ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਲੋਕਾਂ ਨੂੰ ਡਰਾਉਂਦੇ ਨੇ ਇਹ।
ਔਰ ਇਹਨਾਂ ਤੇ ਪਰਚਾ ਇੱਕ ਹੋਰ ਦਿੱਤਾ ਜਾਵੇ,
ਉਹ ਕਿਹੜੀ ਗੱਲ ਦਾ?
ਉਹੀ ਮਾਈਨਿੰਗ ਦਾ ਸਰ। ਪਰਚਾ ਹੋਣ ਤੋਂ ਬਾਅਦ ਵੀ ਇਹ ਮਾਈਨਿੰਗ ਕਰ ਰਹੇ ਹੋ। ਅੱਜ ਦੀ ਡੇਟ 'ਚ ਵੀ ਸਰ ਇਹ 4-4 5-5 ਗੱਡੀਆਂ ਲੈ ਕੇ ਰਾਤ ਨੂੰ ਘੁੰਮ ਰਹੇ ਔਰ ਸਾਨੂੰ ਫੋਨਾਂ ਦੁਆਰਾ ਧਮਕੀਆਂ ਦੇ ਰਹੇ।
ਮਾਈਨਿੰਗ ਪੰਜਾਬ ਦਾ ਹਮੇਸ਼ਾ ਤੋਂ ਵੱਡਾ ਮੁੱਦਾ ਰਿਹਾ, ਭਾਵੇਂ ਇਹ ਵੱਡੇ ਲੋਕਾਂ ਨੂੰ ਪ੍ਰਭਾਵਿਤ ਕਰਦੀ, ਸਰਕਾਰਾਂ ਨੂੰ ਪ੍ਰਭਾਵਿਤ ਕਰਦੀ ਹੈ, ਪਿੰਡਾਂ ਦੇ ਮਸਲੇ ਵੀ ਮਾਈਨਿੰਗ ਕਰਕੇ ਬਣੇ ਰਹਿੰਦੇ ਆ। ਰੋਪੜ ਦੀ ਗੱਲ ਕਰੀਏ ਤਾਂ ਇੱਥੇ ਦਰਿਆ, ਨਦੀਆਂ ਬਹੁਤ ਅਜਿਹੇ ਸੋਰਸ ਆ ਜਿਨ੍ਹਾਂ ਦੇ ਵਿੱਚੋਂ ਮਾਈਨਿੰਗ ਹੋ ਸਕਦੀ ਹੈ। ਸਰਕਾਰ ਕਹਿੰਦੀ ਅਸੀਂ ਹੋਣ ਨਹੀਂ ਦਿੰਦੇ, ਪਰ ਸਾਡੇ ਕੋਲ ਇੱਕ ਪਿੰਡ ਦੀ ਪੰਚਾਇਤ ਆਈ ਹੈ। ਹਾਲਾਂਕਿ ਇਹਨਾਂ ਦੇ ਕੁਝ ਬੰਦਿਆਂ ਦੇ ਉੱਤੇ ਇੱਕ ਦੂਜੀ ਧਿਰ ਵੱਲੋਂ ਇਲਜ਼ਾਮ ਲਾਏ ਗਏ ਆ ਕਿ ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਡੇ ਕ੍ਰੈਸ਼ਰ ਦੇ ਉੱਤੇ ਆ ਕੇ ਫਾਇਰਿੰਗ ਕੀਤੀ ਹੈ ਤੇ ਅਸੀਂ ਇਹਨਾਂ ਦੇ ਉੱਤੇ ਪਰਚਾ ਦਰਜ ਕਰਾਇਆ। ਹੁਣ ਪੁਲਿਸ ਭਗੌੜਿਆਂ ਨੂੰ ਲੱਭ ਨਹੀਂ ਰਹੀ, ਪਰ ਦੂਜੇ ਪਿੰਡ ਦੀ ਪੰਚਾਇਤ ਹੁਣ ਸਾਡੇ ਕੋਲ ਪਹੁੰਚੀ ਹੈ ਤੇ ਇਹ ਆਪਣਾ ਕੀ ਪੱਖ ਰੱਖਦੇ ਆ, ਉਹ ਗੱਲਬਾਤ ਕਰਦੇ ਆ। ਬਾਈ ਜੀ, ਕਿਹੜਾ ਤੁਹਾਡਾ ਪਿੰਡ ਹੈ ਤੇ ਕਿੱਥੋਂ ਤੁਸੀਂ ਅੱਜ ਆਏ ਹੋ?
ਪਿੰਡ ਬਈਹਰਾ ਜੀ, ਗ੍ਰਾਮ ਪੰਚਾਇਤ, ਸਾਬਕਾ ਸਰਪੰਚ ਪਰਮਜੀਤ ਸਿੰਘ ਜੀ, ਭਾਗ ਸਿੰਘ ਜੀ, ਮੋਹਨ ਸਿੰਘ ਜੀ ਤੇ ਸਾਰੇ ਪਿੰਡ ਦੇ ਪੰਚਾਇਤ ਮੈਂਬਰ ਹੈ ਜੀ।
ਤੇ ਤੁਹਾਡਾ ਇਲਜ਼ਾਮ ਜਿਹੜੇ ਹੈਗੇ ਆ ਤੁਹਾਡੇ ਪਰ ਇੱਕ ਧਿਰ ਨੇ ਇਕੱਠੇ ਹੋ ਕੇ ਲਾਏ ਆ ਜੀ ਵੀ ਸਾਡੇ ਆ ਕੇ ਕ੍ਰੈਸ਼ਰ ਦੇ ਉੱਤੇ ਕੁਝ ਬੰਦੇ ਗੱਡੀਆਂ ਭਰ ਕੇ ਆਏ ਤੇ ਸਾਡੇ ਨਾਲ ਜਿਹੜੀ ਬਦਮਾਸ਼ੀ ਕੀਤੀ ਗਈ ਤੇ ਉਸ ਤੋਂ ਬਾਅਦ ਹੁਣ ਉਹ ਭਗੌੜੇ ਆ ਤੇ ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ। ਕੀ ਇਹ ਸਾਰੀ ਵਜ੍ਹਾ ਹੈ? ਤੁਸੀਂ ਕਿਸੇ ਦੇ ਕ੍ਰੈਸ਼ਰ ਦੇ ਉੱਤੇ ਤੁਹਾਡੇ ਪਿੰਡ ਦੇ ਬੰਦੇ ਗਏ ਆ?
ਇਹ ਬਿਲਕੁਲ ਅਸੀਂ ਮੀਡੀਆ ਥਰੂ ਕਹਿਣਾ ਚਾਹੁੰਦੇ ਆ, ਇਹ ਸਰਾਸਰ ਝੂਠ ਹੈ ਜੀ। ਇਹ ਜਿਹੜੇ ਬੰਦੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਆ, ਇਹ ਬਿਲਕੁਲ ਝੂਠੇ ਬੰਦੇ ਆ ਔਰ ਇਹ ਨਜਾਇਜ਼ ਮਾਇਨਿੰਗ ਕਰਦੇ। ਸਾਡੇ ਪਿੰਡ ਦੀ ਪੂਰੀ ਪੰਚਾਇਤ ਇੱਥੇ ਖੜੀ ਹੈ ਮੀਡੀਆ ਸਾਹਮਣੇ। ਇਨ੍ਹੀਂ ਬੰਦਿਆਂ ਨੇ ਪੰਚਾਇਤ ਦੀ ਜ਼ਮੀਨ ਵਿੱਚ ਮਾਇਨਿੰਗ ਕੀਤੀ।
ਤੁਹਾਡੇ ਪਿੰਡ ਦੀ ਪੰਚਾਇਤੀ ਜ਼ਮੀਨ 'ਚ?
ਜੀ ਹਾਂਜੀ।
ਸ਼ਾਮਲਾਟ?
ਸ਼ਾਮਲਾਟ ਜ਼ਮੀਨ 'ਚ ਮਾਇਨਿੰਗ ਕੀਤੀ ਜੀ। 25 ਤਰੀਕ ਨੂੰ ਇਹਨਾਂ ਤੇ ਮਾਇਨਿੰਗ ਦਾ ਪਰਚਾ ਵੀ ਹੋਇਆ ਜੀ।
25 ਕਿਹੜੀ ਨੂੰ?
25/7, 25/7 ਜੀ।
25/7 ਨੂੰ ਜੁਲਾਈ ਨੂੰ।
ਹਾਂਜੀ ਹਾਂਜੀ, 25/7 ਜੁਲਾਈ, ਹਾਂਜੀ।
ਜਿਹੜਾ ਫਿਰ ਤੁਹਾਡੇ ਬੰਦਿਆਂ ਤੇ, ਤੁਹਾਡੇ ਪਿੰਡ ਦੇ ਬੰਦੇ ਜਿਨ੍ਹਾਂ ਤੇ ਪਰਚਾ ਇਹਨਾਂ ਨੇ ਕਰਾਇਆ?
ਸਾਡੇ ਪਿੰਡ ਦੇ ਬੰਦੇ ਦਾ ਝੂਠਾ ਪਰਚਾ ਕਰਾਇਆ ਜੀ ਇਹਨੇ।
ਉਹ ਕਿੰਨੀ ਤਰੀਕ ਨੂੰ ਹੋਇਆ?
ਉਹ ਪਰਚਾ ਹੋਇਆ ਸਰ 29 ਤਰੀਕ ਨੂੰ।
ਤੁਸੀਂ ਪਹਿਲਾਂ ਕਰਾਤਾ ਸੀ ਪਰਚਾ?
ਅਸੀਂ ਪਹਿਲਾਂ ਪਰਚਾ ਕਰਾਇਆ ਜੀ ਇਹਨਾਂ ਤੇ ਨਜਾਇਜ਼ ਮਾਇਨਿੰਗ ਦਾ, ਜੋ ਕਿ ਪੰਚਾਇਤੀ ਜ਼ਮੀਨ ਵਿੱਚ ਰਾਤ ਨੂੰ ਇਹ ਡੇਲੀ ਮਸ਼ੀਨ ਲਾਉਂਦੇ ਜੀ। ਉਹ ਅਸੀਂ ਮੌਕੇ ਤੇ ਫੜਾਏ ਜੀ।
ਉਹ ਤਾਂ ਕਹਿੰਦੇ ਵੀ ਸਾਡੇ ਤੇ 12 ਵਜੇ ਆ ਗਏ ਜੀ ਬੰਦੇ, ਇਹ ਗੱਡੀਆਂ ਇਕੱਠੀਆਂ ਕਰਕੇ 5-6 ਗੱਡੀਆਂ ਭਰ ਕੇ ਆ ਗਏ ਜੀ।
ਇਹ ਤਾਂ ਸਰ ਬਿਲਕੁਲ ਸਰਾਸਰ ਝੂਠ ਹੈ ਜੀ। ਸਾਨੂੰ ਇਤਲਾਹ ਮਿਲੀ ਸੀਗੀ ਵੀ ਇਹ ਬੰਦੇ ਰਾਤ ਨੂੰ ਇੱਥੇ ਮਾਇਨਿੰਗ ਕਰਦੇ ਆ ਪਿੰਡ ਦੀ ਜ਼ਮੀਨ ਵਿੱਚ ਜੀ, ਜਿਹਦੇ ਕਰਕੇ ਸਾਡੇ ਕੁਝ ਪਿੰਡ ਦੇ ਮੋਹਤਬਾਰ ਬੰਦੇ ਇਹ ਦੇਖਣ ਗਏ ਸੀਗੇ ਜੀ ਵੀ ਇੱਥੇ ਮਸ਼ੀਨਾਂ ਚੱਲਦੀਆਂ ਐ।
ਤੁਹਾਡੇ ਪਿੰਡ ਦੀ ਜ਼ਮੀਨ 'ਚ।
ਉਸੇ ਤਹਿਤ ਅਸੀਂ ਮੌਕੇ ਤੇ ਇਹਨਾਂ ਦੀਆਂ ਮਸ਼ੀਨਾਂ ਫੜਾਈਆਂ ਔਰ ਪੰਚਾਇਤ ਵੱਲੋਂ ਇਹਨਾਂ ਤੇ ਮਤਾ ਪਵਾ ਕੇ ਪਰਚਾ ਵੀ ਕਰਾਇਆ ਗਿਆ।
ਪਰ ਉਹ ਕਹਿੰਦੇ ਤੁਸੀਂ ਤਾਂ ਜੀ ਰਲੇ ਹੋਏ ਆ ਪ੍ਰਸ਼ਾਸਨ ਦੇ ਨਾਲ, ਵੀ ਤੁਸੀਂ ਪੈਸੇ ਵਾਲੇ ਬੰਦੇ ਆ ਜੀ, ਤੁਸੀਂ ਪੈਸੇ ਦੇ ਜ਼ੋਰ ਤੇ ਸਾਰਾ ਕੁਝ ਕਰ ਜਾਂਦੇ ਆ।
ਦੇਖੋ ਸਰ, ਅਗਰ ਅਸੀਂ ਰਲੇ ਹੁੰਦੇ ਪ੍ਰਸ਼ਾਸਨ ਨਾਲ ਤਾਂ ਸਾਡੇ ਤੇ ਪਰਚਾ ਹੋ ਗਿਆ ਉਲਟਾ ਜੀ, ਜਦ ਕਿ ਅਸੀਂ ਆਪਣੇ ਪਿੰਡ ਦੀ ਪੰਚਾਇਤ ਜ਼ਮੀਨ 'ਚ ਨਜਾਇਜ਼ ਮਾਇਨਿੰਗ ਰੋਕਣ ਗਏ, ਉਲਟਾ ਸਰ ਸਾਡੇ ਤੇ ਝੂਠਾ ਪਰਚਾ ਕਰਵਾਤਾ ਹੀ ਨਹੀਂ। ਇਸ ਕਰਕੇ ਅਸੀਂ ਸਰ ਪੂਰੇ ਪਿੰਡ ਦੀ ਪੰਚਾਇਤ ਵੱਲੋਂ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਕਿ ਇਹ ਜੋ ਝੂਠਾ ਪਰਚਾ ਸਾਡੇ ਤੇ ਕਰਾਇਆ ਗਿਆ, ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਇਹ ਪਰਚਾ ਰੱਦ ਕਰਾਇਆ ਜਾਵੇ।
ਤੁਸੀਂ ਜਿਹੜਾ ਝੂਠਾ ਤੁਸੀਂ ਕਹਿੰਦੇ ਪਰਚਾ ਤੁਹਾਡੇ ਤੇ ਕਰਾਇਆ, ਤੇ ਤੁਸੀਂ ਫਿਰ ਉਹਦੀ ਅੱਗੇ ਕੋਈ ਗੁਹਾਰ ਲਾਈ ਆ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਸਰ ਗੁਹਾਰ ਲਾਈ, ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਜੀ ਪਿੰਡ ਦੇ ਮੋਹਤਬਾਰ ਬੰਦਿਆਂ ਦੇ ਥਰੂ, ਔਰ ਸਰ ਅਸੀਂ ਅੱਗੇ ਮੀਡੀਆ ਥਰੂ ਵੀ ਦੱਸਣਾ ਚਾਹੁੰਦੇ ਕਿ ਉਲਟਾ ਇਹਨਾਂ ਦੀ ਜਾਂਚ ਕਰਕੇ ਸਰ ਔਰ ਇਹਨਾਂ ਤੇ ਪਰਚਾ ਇੱਕ ਹੋਰ ਦਿੱਤਾ ਜਾਵੇ ਜੀ।
ਉਹ ਕਿਹੜੀ ਗੱਲ ਦਾ?
ਉਹੀ ਮਾਈਨਿੰਗ ਦਾ ਸਰ। ਪਰਚਾ ਹੋਣ ਤੋਂ ਬਾਅਦ ਵੀ ਇਹ ਮਾਈਨਿੰਗ ਕਰ ਰਹੇ ਹੋ। ਅੱਜ ਦੀ ਡੇਟ 'ਚ ਵੀ ਸਰ ਇਹ 4-4 5-5 ਗੱਡੀਆਂ ਲੈ ਕੇ ਰਾਤ ਨੂੰ ਘੁੰਮ ਰਹੇ ਔਰ ਸਾਨੂੰ ਫੋਨਾਂ ਦੁਆਰਾ ਧਮਕੀਆਂ ਦੇ ਰਹੇ ਕਿ ਅਸੀਂ ਤੁਹਾਡੇ ਤੇ ਹੋਰ ਪਰਚੇ ਵੀ ਕਰਾਣੇ ਆ ਔਰ ਤੁਸੀਂ ਮਾਈਨਿੰਗ ਰੋਕ ਕੇ ਦਿਖਾਇਓ, ਅਸੀਂ ਸ਼ਾਮਲਾਟ ਜ਼ਮੀਨ ਇੱਦਾਂ ਹੀ ਪੱਟਣੀ।
ਉਹ ਤਾਂ ਤੁਹਾਡੇ ਤੇ ਹੀ ਇਲਜ਼ਾਮ ਲਾਉਂਦੇ ਆ ਜੀ ਵੀ ਇਹ ਬੰਦੇ ਸਾਨੂੰ ਧਮਕੀਆਂ ਦਿੰਦੇ, ਬਾਹਰ ਦੇ ਨੰਬਰਾਂ ਤੋਂ ਸਾਨੂੰ ਕਾਲਾਂ ਆ ਰਹੀਆਂ ਜੀ।
ਇਹ ਤਾਂ ਸਰ ਸਰਾਸਰ ਝੂਠ ਹੈ ਜੀ। ਦੇਖੋ, ਅਸੀਂ ਪੂਰਾ ਪਿੰਡ ਦੇ ਪੰਚਾਇਤ ਮੈਂਬਰ, ਮੋਹਤਬਰ ਬੰਦੇ, ਪੂਰਾ ਪਿੰਡ ਸਰ ਖੜਾ ਹੈ ਤੁਹਾਡੇ ਸਾਹਮਣੇ, ਮੀਡੀਆ ਸਾਹਮਣੇ।
ਉਹ ਕਹਿੰਦੇ ਜੀ ਮੈਂ ਵੀ ਸਰਪੰਚ ਆ, ਜਿਹੜੇ ਇੱਕ ਉਹਨਾਂ ਦੇ ਵਿੱਚੋਂ ਕੋਈ ਕਹਿ ਰਹੇ ਆ, ਸਤਵੰਤ ਸਿੰਘ ਮੇਰਾ ਖਿਆਲ।
ਜੋ ਸਰ ਜੋ ਸਰ ਸੈਦਪੁਰ ਤੇ ਉਹ ਸਰਪੰਚ, ਉਹ ਬਿਲਕੁਲ ਝੂਠ ਬੋਲ ਰਿਹਾ ਜੀ। ਅਸੀਂ ਉਹਨਾਂ ਨੂੰ ਇਹ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਕਿ ਸਰਪੰਚ ਉਹ ਬਿਲਕੁਲ ਹੋਇਆ ਨਹੀਂ, ਉਹਦੀ ਘਰ ਦੀ ਸਰਪੰਚ ਹੈ ਜੀ। ਉਹ ਤਾਂ ਉਲਟਾ ਉਹਦੇ ਸਾਰੇ ਇਨਕੁਆਰੀ ਹੋਣੀ ਚਾਹੀਏ ਕਿ ਉਹ ਸਰਪੰਚ ਕਿੱਦਾਂ ਕਹਿ ਰਿਹਾ ਮੀਡੀਆ ਸਾਹਮਣੇ। ਉਹ ਬਿਲਕੁਲ ਝੂਠੀ ਖਬਰ ਹੈ ਜੀ। ਔਰ ਨਾ ਤਾਂ ਉੱਥੇ ਸੈਦਪੁਰ ਪਿੰਡ ਦੀ ਉੱਥੇ ਜ਼ਮੀਨ ਹੈ ਜੀ, ਔਰ ਨਾ ਹੀ ਸੈਦਪੁਰ ਦਾ ਉੱਥੇ ਕੋਈ ਆਲਾ ਦੁਆਲਾ ਬੰਨਾ ਵਸੀਮਾ ਜੀ, ਉਹ ਜਿੱਥੇ ਮਾਈਨਿੰਗ ਹੁੰਦੀ ਹੈ ਜੀ। ਉਹ ਬਿਲਕੁਲ ਜੋ ਮਾਲਵਾ ਕਿਹੜਾ ਕ੍ਰੈਸ਼ਰ ਹੈ ਜੀ? ਗੋਲਡਨ ਕ੍ਰੈਸ਼ਰ ਹੈ ਜੀ। ਉਹ ਗੋਲਡਨ ਕ੍ਰੈਸ਼ਰ ਦੇ ਨਾਲ ਸਾਡੇ ਪਿੰਡ ਦੀ ਪੰਚਾਇਤ ਜ਼ਮੀਨ ਲੱਗਦੀ ਜੀ, ਜਿਹਦੇ ਵਿੱਚੋਂ 2 ਕਿੱਲੇ ਉਹਨੀ ਜ਼ਮੀਨ ਪੱਟ ਲਈ ਵੀ, ਉਹ ਤੁਸੀਂ ਮੌਕਾ ਵੀ ਦਿਖਾ ਸਕਦੇ ਸਰ। ਜਿਹਦਾ ਅਸੀਂ ਪਿੰਡ ਦੇ ਵਿਰੋਧ ਕਰਦੇ ਜੀ, ਉਹ ਬੰਦੇ ਇਕੱਠੇ ਹੋ ਕੇ ਔਰ ਸਾਡੇ ਤੇ ਉਲਟਾ ਦਬਾਅ ਪਾ ਕੇ ਸਰ ਜ਼ਬਰਦਸਤੀ ਸਾਨੂੰ ਉੱਥੇ ਤੇ ਉਹ ਮਾਈਨਿੰਗ ਕਰਦੇ। ਜਦ ਅਸੀਂ ਉਹਨਾਂ ਦੇ ਮਾਈਨਿੰਗ ਦਾ ਪਰਚਾ ਕਰਾਇਆ ਜੀ, ਉਹਨੀ ਬੰਦਿਆਂ ਨੇ ਇਕੱਠੇ ਹੋ ਕੇ ਸਾਡੇ ਤੇ ਹਮਲਾ ਕਰਨੇ ਦੀ ਸਾਜ਼ਿਸ਼ ਰਚੀ, ਜਿਸ ਕਰਕੇ ਅਸੀਂ ਪ੍ਰਸ਼ਾਸਨ ਦੇ ਥਰੂ ਅੱਜ ਆਪਣਾ ਮੰਗ ਪੱਤਰ ਦੇ ਕੇ ਆਏ ਸਰ ਐਸਐਸਪੀ ਸਾਹਿਬ ਨੂੰ ਕਿ ਸਰ ਇਹ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਸਾਡੇ ਪਿੰਡ ਦੀ ਪੰਚਾਇਤ ਔਰ ਮੋਹਤਬਰ ਬੰਦਿਆਂ ਤੇ ਝੂਠਾ ਪਰਚਾ ਹੋਇਆ ਸਰ, ਉਹਨੂੰ ਰੱਦ ਕੀਤਾ ਜਾਵੇ।
ਤੇ ਤੁਸੀਂ ਸਰਦਾਰ ਸਾਹਿਬ, ਜਿਹੜੀ ਗੱਲ ਆਂਦੀ ਆ ਵੀ ਉਹ ਕਹਿੰਦੇ ਵੀ ਸਾਡੀ ਉੱਥੇ ਮਾਈਨਿੰਗ ਇਹ ਕਰਦੇ ਆ, ਤੁਸੀਂ ਕਿੱਥੇ ਮਾਈਨਿੰਗ ਕਰ ਰਹੇ ਫਿਰ ਉੱਥੇ? ਤੁਹਾਡੇ ਕ੍ਰੈਸ਼ਰ ਹੈ ਕਿ ਤੁਸੀਂ ਮਾਈਨਿੰਗਾਂ ਕਰਦੇ ਉਹਨਾਂ ਦੇ ਪਿੰਡ 'ਚ?
ਸਾਨੂੰ ਇਹ ਤਾਂ ਦੱਸਣ ਜੀ ਉਹ ਵੀ ਉਹਨਾਂ ਦੀ ਜਗ੍ਹਾ ਕਿਹੜੀ ਹੈ ਜਿੱਥੇ ਸਾਡੇ ਪਿੰਡ ਦੇ ਜਾਂ ਕੋਈ ਸਾਡੇ ਬੰਦੇ ਮਿਹਨਤ ਕਰਦੇ ਹੋਣ, ਜਿਹੜਾ ਉਹਨੇ ਸਾਨੂੰ ਰੋਕਣਾ। ਉਹ ਸਾਡੇ ਵਾਸਤੇ ਸਾਡੇ ਪਿੰਡ ਦੀ ਜ਼ਮੀਨ ਹੈ, ਪੱਟਦੇ ਉਹ ਹੈ, ਉਲਟਾ ਸਾਡੇ ਪਰ ਉਹ ਕਹਿੰਦੇ ਵੀ ਮਿਹਨਤ ਕਰਦੇ।
ਹਾਂ, ਉਹ ਤਾਂ ਕਹਿੰਦੇ ਵੀ ਇਲੀਗਲ ਕੰਮ ਤੁਸੀਂ ਕਰ ਰਹੇ, ਮਾਈਨਿੰਗਾਂ ਕਰ ਰਹੇ ਆ, ਵੀ ਅਸੀਂ ਜੇ ਰੋਕਦੇ ਆ।
ਨਜਾਇਜ਼। ਬਿਲਕੁਲ ਇਲੀਗਲ ਕੋਈ ਨਹੀਂ ਇਹ ਕਰ ਰਹੇ। ਇਹਨੀ 1.5-2 ਕਿੱਲੇ ਜ਼ਮੀਨ ਦੇ ਪੱਟ ਕੇ ਉਹਦੇ ਬਾਅਦ ਜਦ ਵੀ ਇਹਨੂੰ ਰੋਕਣ ਜਾਣਾ ਤਾਂ ਇਹ ਲੋਕਾਂ ਨੂੰ ਧਮਕਾਉਂਦੇ ਆ, ਪਿੰਡ ਦੇ ਲੋਕਾਂ ਨੂੰ। ਕੋਈ ਵੀ ਜਾਵੇ ਇਹਨਾਂ ਕੋਲ, 20 15 20 ਗੱਡੀਆਂ ਲੈ ਕੇ ਆਊ ਟਰੱਕ, ਕਦੇ ਉਧਰ ਨੂੰ ਕਦੇ ਉਧਰ ਨੂੰ, ਲੋਕਾਂ ਨੂੰ ਡਰਾਉਂਦੇ ਨੇ ਇਹ। ਡੇਲੀ ਦਾ ਕੰਮ ਹੈ ਇਹਨਾਂ ਦਾ, ਇੱਕ ਦਿਨ ਦਾ ਕੰਮ ਨਹੀਂ, ਡੇਲੀ ਇਹੀ ਕੰਮ ਇਹਨਾਂ ਦਾ, ਤੇ ਉਧਰ ਨੂੰ ਕੋਈ ਜਾਵੇ ਹੀ ਨਾ।
ਤੇ ਤੁਸੀਂ ਤੇ ਤੁਸੀਂ ਫਿਰ 12 ਵਜੇ ਫਿਰ ਉੱਥੇ ਤੁਸੀਂ ਕਿਹੜੇ ਹਿਸਾਬ ਨਾਲ ਗਏ ਸੀ?
ਅਸੀਂ ਤਾਂ ਹੁਣ ਸਾਡੀ ਜ਼ਮੀਨ ਹੈ ਜੀ, ਦੇਖਣ ਜਾਣਾ ਉਹਨੂੰ, ਰਾਖੀ ਕਰਨੀ। ਰਾਤ ਨੂੰ ਪੱਟਦੇ ਆ, ਇਹ ਮਿਹਨਤ ਕਰਦੇ ਰਾਤ ਨੂੰ, ਇਹ ਦਿਨਾਂ ਤਾਂ ਕਰਦੇ ਨਹੀਂ। ਉਹ ਤਾਂ ਸਾਨੂੰ ਫਿਰ ਰਾਖੀ ਕਰਨੀ ਪੈਂਦੀ ਜੀ, ਦੇਖਣਾ ਪੈਂਦਾ।
ਲੜਾਈ ਦਾ ਸਬੱਬ ਬਣਦਾ ਉਹ 'ਚ। ਤੁਸੀਂ ਪੁਲਿਸ ਨੂੰ ਜੇ ਦੱਸਿਆ ਸੀ ਪਹਿਲਾਂ, ਤੁਸੀਂ ਪਰਚਾ ਕਰਾਇਆ ਸੀ, ਕਾਹਦਾ ਪਰਚਾ ਹੋਇਆ ਸੀ ਉਹਨਾਂ ਤੇ?
ਪਰਚਾ ਮਾਈਨਿੰਗ ਦਾ ਹੋਇਆ ਜੀ, ਪੁਲਿਸ ਨੇ ਮਾਈਨਿੰਗ ਦਾ ਕਰਿਆ ਨਾ ਪਰ।
ਤੇ ਪੁਲਿਸ ਨੇ ਕੋਈ ਬੰਦੇ ਲਾਏ ਨਹੀਂ ਉੱਥੇ ਵੀ ਰਾਤ ਨੂੰ ਭਾਈ ਰਾਖੀ ਰੱਖੇ ਉਸ ਥਾਂ ਦੀ?
ਕੋਈ ਨਹੀਂ ਜੀ, ਪੁਲਿਸ ਨੇ ਨਹੀਂ, ਇਹ ਤਾਂ ਪਿੰਡ ਦੀ ਪੰਚਾਇਤ ਇਹ ਰਾਖੀ ਕਰਦੀ ਜੀ ਉੱਥੇ। ਹਾਂ, ਪੁਲਿਸ ਦਾ ਕੋਈ ਨਹੀਂ ਜਾਂਦਾ।
ਪੰਚਾਇਤ ਨੂੰ ਜਾਣਾ ਪੈਂਦਾ।
ਹਾਂਜੀ, ਪੰਚਾਇਤ ਨੂੰ ਜਾਣਾ ਪੈਂਦਾ ਜੀ। ਪੁਲਿਸ ਜਾਂਦੀ, ਗੇੜੇ ਮਾਰਦੀ ਹੈ। ਇਹ ਨਹੀਂ ਵੀ ਪੁਲਿਸ ਗੇੜੇ ਨਹੀਂ ਮਾਰਦੀ, ਪੁਲਿਸ ਜਾਂਦੀ ਹੈ, ਦੇਖਦੀ ਹੈ, ਪਰ ਉਹ ਉਸ ਟਾਈਮ ਅੱਗਾ ਪਿੱਛਾ ਹੋ ਜਾਂਦੇ।
ਡੇਲੀ ਦਾ ਕੰਮ ਹੈ ਜੀ ਇਹਨਾਂ ਦਾ, ਇੱਕ ਦਿਨ ਦਾ ਕੰਮ ਨਹੀਂ ਵੀ ਇੱਕ ਦਿਨ ਦਾ, ਡੇਲੀ ਇਹੀ ਕੰਮ ਕਰਦੇ ਵੀ ਇਹਨਾਂ ਨੂੰ ਡਰਾਓ ਧਮਕਾਓ, ਅਸੀਂ ਮਿਹਨਤ ਕਰੀਏ, ਹੋਰ ਕੁਛ ਨਹੀਂ।
ਤੇ ਹੁਣ ਤੁਸੀਂ ਐਸਐਸਪੀ ਸਾਹਿਬ ਨੂੰ ਜੀ ਸ਼ਿਕਾਇਤ ਕਰੀ ਆ ਜਾਂ ਤੁਸੀਂ ਐਪਲੀਕੇਸ਼ਨ ਦਿੱਤੀ ਆ, ਤੇ ਕੀ ਉਹਨਾਂ ਨੇ ਉੱਥੇ ਗੱਲਬਾਤ ਤੁਹਾਡੇ ਤੇ ਹੋਈ ਹੈ? ਤੁਹਾਡੇ ਤੇ 307 ਦੇ ਪਰਚੇ ਪਾਏ ਗਏ ਆ, ਤੇ ਜਦੋਂ ਤੁਸੀਂ ਐਪਲੀਕੇਸ਼ਨ ਦਿੱਤੀ ਉੱਥੇ ਕੋਈ ਗੱਲਬਾਤ ਹੋਈ ਤੁਹਾਡੀ ਨਾਲ?
ਅਸੀਂ 307 ਦਾ ਜਿਹੜਾ ਪਰਚਾ ਹੋਇਆ, ਅਸੀਂ ਉਹਨੂੰ ਰੱਦ ਕਰਾਉਣ ਬਾਰੇ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ ਕਿ ਨਜਾਇਜ਼ ਸਾਡੇ ਤੇ 307 ਦਾ ਪਰਚਾ ਲੱਗਿਆ, ਨਜਾਇਜ਼ ਮੈਨਿੰਗ ਉੱਥੇ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਦੀ ਜ਼ਮੀਨ ਹੈ ਜਿਹੜੀ 1.5 2 ਕਿੱਲੇ ਨਹੀਂ ਪੱਟੀ ਹੈ। 25/7 ਨੂੰ ਜਿਹੜਾ ਪਰਚਾ ਹੋਇਆ ਇਹਨਾਂ ਤੇ 94 ਨੰਬਰ ਪਰਚਾ, ਉਹ ਇਹ ਗੁਰਦੀਪ ਸਿੰਘ ਜਿਹੜਾ ਕਿ ਉਹ ਗੋਲਡਨ ਸਟੋਨ ਕ੍ਰੈਸ਼ਰ ਨੂੰ ਚਲਾ ਰਿਹਾ ਹੈ, ਉੱਥੇ ਉਹਦੇ ਤੇ ਪਰਚਾ ਹੋਇਆ। ਪਰਚਾ ਹੋਣ ਤੇ ਬਾਅਦ ਚਲੋ ਪੁਲਿਸ ਗਈ, ਇਹਨਾਂ ਤੇ ਪਰਚਾ ਹੋ ਗਿਆ ਜੀ। ਪਰਚਾ ਹੋਣ ਤੋਂ ਬਾਅਦ ਇਹ 29 ਤਰੀਕ ਨੂੰ ਫਿਰ ਮਾਇਨੇ ਕਰ ਰਹੇ ਸੀਗੇ। ਜਦੋਂ ਆਪਣੇ ਪਿੰਡ ਦੇ ਬੰਦੇ ਮੋਹਤਬਾਰ ਸੱਜਣ ਗਏ ਰੋਕਣ ਵਾਸਤੇ, ਇਹਦੇ ਅੱਗਿਓਂ ਪਥਰਾਅ ਕੀਤਾ ਤੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਂਦੇ, 10 5 5 7 7 ਗੱਡੀਆਂ ਦੇ ਗੇੜੇ ਵਜਾਉਂਦੇ ਜੀ ਪਿੰਡ ਦੇ ਵਿੱਚ। ਅਸੀਂ ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੇ ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਇਦਾਂ ਦੀ ਗੁੰਡਾਗਰਦੀ ਦਾ ਇਹ ਨਾ ਕੰਮ ਕਰਨ ਜੀ।
ਤੇ ਉਹ ਤਾਂ ਕਹਿੰਦੇ ਵੀ ਸਾਡੇ ਤਾਂ ਉਂਗਲਾਂ ਤੇ ਜੀ ਕੁਝ ਬੰਦੇ ਮੈਨੂੰ ਯਾਦ ਆ, ਕੁਝ ਅਣਪਛਾਤੇ ਆਏ ਸੀ, ਫਿਰ ਉਹਨਾਂ ਦੇ ਇਲਜ਼ਾਮ ਫਿਰ ਝੂਠੇ ਕਿਵੇਂ ਆ ਜੀ ਇਹ?
ਇਹ ਬਿਲਕੁਲ ਝੂਠਾ ਇਲਜ਼ਾਮ ਹੈ ਜੀ ਉਹਨਾਂ ਦਾ। ਉਹ ਤਾਂ ਇਸ ਤਰ੍ਹਾਂ ਜਿਹਦਾ ਮਰਜ਼ੀ ਨਾਂ ਲਈ ਜਾਣ ਜੀ।
ਗੱਡੀਆਂ ਦੇ ਨੰਬਰ ਵੀ ਕਹਿੰਦੇ ਦਿੱਤੇ ਆ ਜੀ।
ਬਿਲਕੁਲ ਸਾਰੀਆਂ ਗੱਡੀਆਂ ਦੇ ਨੰਬਰ ਉਹਨਾਂ ਦੇ ਵੀ ਲੋਕਾਂ ਨੂੰ ਪਤਾ, ਬਾਕੀਆਂ ਨੂੰ ਪਤਾ, ਲੋਕਲ ਬੰਦੇ ਆ ਜੀ, ਉਹ ਆਪਣੀ ਮਰਜ਼ੀ ਨਾਲ ਜਿਹਦਾ ਦਿੰਦੇ ਦੇਈ ਜਾਣ ਜੀ। ਉਹਦਾ
ਕੋਈ ਪੁਰਾਣੀ ਰੰਜਿਸ਼ ਵੀ ਇਹਦੇ ਵਿੱਚ ਹੈਗੀ? ਕੋਈ ਪਿੰਡਾਂ ਦੀ ਪੁਰਾਣੀ ਜਾਂ ਬੰਦਿਆਂ ਦੀ ਕੋਈ ਰੰਜਿਸ਼ ਤਾਂ ਨਹੀਂ ਚੱਲਦੀ?
ਪੁਰਾਣੀ ਰੰਜਿਸ਼ ਉਹਨਾਂ ਦੇ ਨਾਲ ਕੋਈ ਨਹੀਂ, ਜਿਹੜੇ ਕ੍ਰੈਸ਼ਰ ਚਲਾ ਰਹੇ, ਸਾਡਾ ਤਾਂ ਕ੍ਰੈਸ਼ਰ ਵਾਲਿਆਂ ਦੇ ਨਾਲ ਹੈ ਵੀ ਉਹ ਕ੍ਰੈਸ਼ਰ ਉੱਥੇ ਚਲਾ ਕੇ ਕ੍ਰੈਸ਼ਰ ਦੇ ਨਾਲ ਹੀ ਗ੍ਰਾਮ ਪੰਚਾਇਤ ਦੀ ਜ਼ਮੀਨ ਲੱਗਦੀ ਜਿਹਨੂੰ ਪੱਟ ਰਹੇ ਆ। ਉਹਨੂੰ ਸਾਰੇ ਪਿੰਡ ਸਾਡਾ ਇਕਜੁੱਟ ਹੈ, ਬਈ ਹਰਾ ਪਿੰਡ ਸਾਰਾ ਇੱਕ ਸਾਈਡ ਤੇ ਹੈ, ਕੋਈ ਉਹਨਾਂ ਦੇ ਨਾਲ ਬੰਦਾ ਸਾਨੂੰ ਦੱਸਦਾ ਵਾ ਸਾਡੇ ਪਿੰਡ ਦਾ ਬੜੀਆ ਦੇ ਇੱਕ ਦੋ ਬੰਦਿਆਂ ਤੋਂ ਇਲਾਵਾ ਅਸੀਂ ਕਹਿ ਨਹੀਂ ਸਕਦੇ, ਬਾਕੀ ਪੂਰਾ ਪਿੰਡ ਇੱਕ ਜੁੱਟ ਹੈ ਜੀ, ਸਾਰਾ ਸਾਰੇ ਵਿਰੋਧ ਕਰਦੇ ਆ ਜੀ ਉਹਦਾ।
ਤੇ ਰਾਖੀ ਕਰਨੀ ਪੈ ਰਹੀ ਹੈ ਆਪਣੇ ਪਿੰਡ ਦੀ ਤੁਹਾਨੂੰ?
ਬਿਲਕੁਲ ਰਾਖੀ ਪੰਚਾਇਤ ਜਾਂਦੀ ਹੈ ਜੀ, ਰਾਖੀ ਕਰਦੀ ਹੈ। ਜਦ ਜਾਂਦੇ ਆ ਤਾਂ ਮੋਹਤਬਾਰਾਂ ਕੋ ਪਥਰਾਓ ਕਰਦੇ ਆ, ਧਮਕੀਆਂ ਦਿੰਦੇ। ਰਾਤ ਨੂੰ 1-1 1:30 ਵਜੇ ਤੱਕ ਗੱਡੀਆਂ ਲੈ ਕੇ ਘੁੰਮਦੇ ਜੀ, ਉਹ ਧਮਕੀਆਂ ਦਿੰਦੇ ਆ, ਜ਼ੋਰ ਨਾਲ ਮਾਈਨਿੰਗ ਕਰਨਾ ਚਾਹੁੰਦੇ ਆ।
ਸਰਪੰਚ ਕੌਣ ਹੈ ਜੀ ਪਿੰਡ ਦਾ?
ਵਾਈਫ ਹੈ ਜੀ।
ਤੁਹਾਡੀ ਵਾਈਫ?
ਹਾਂਜੀ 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 ਹਾਂਜੀ।
ਅੱਛਾ ਜੀ। ਤੇ ਕੀ ਕੀ ਕੁਝ ਹੁਣ ਕਰਨਾ ਪੈਂਦਾ ਤੁਹਾਨੂੰ? ਤਾਂ ਫਿਰ ਪੰਚਾਇਤ ਕਰਕੇ ਪਤਾ ਹੋਣਾ ਘਰ ਚ ਸਰਪੰਚ ਸਾਹਿਬ ਵੀ ਕੀ ਐਫਰਟ ਤੁਸੀਂ ਕਰ ਰਹੇ ਹੋ ਆਪਣੇ ਪਿੰਡ ਲਈ?
ਐਫਰਟ ਤਾਂ ਇਹੀ ਹੈ, ਪੰਚਾਇਤ ਦੀ ਜ਼ਮੀਨ ਬਚਾਉਣੀ ਜੀ ਕਿਸੇ ਨਾ ਕਿਸੇ ਤਰ੍ਹਾਂ। 2-3 ਸਾਲ ਤੋਂ ਇਹਦੀ ਧੱਕੇ ਨਾਲ ਪੱਟਦੇ ਆ ਰਹੇ ਹੋ ਜੀ, ਕਿੰਨੇ ਨੁਕਸਾਨ ਪਿੰਡ ਦਾ ਕਰ ਦਿੱਤਾ।
ਉਹ ਵਾਹੀਯੋਗ ਜ਼ਮੀਨ ਹੈ ਜਾਂ ਕਿੱਦਾਂ ਵਰਤਦੇ ਤੁਸੀਂ ਉਹਨੂੰ?
ਵਾਹੀ ਯੋਗ ਸੀ ਜੀ, ਹੁਣ ਕਿੱਥੇ ਛੱਡੀ ਵਾਹੀ ਯੋਗ, ਹੁਣ ਤਾਂ ਸਾਰੇ ਉਹਨਾਂ ਨੇ ਖੱਡੇ ਪਾਤੇ ਉੱਥੇ। 2-3 ਸਾਲ ਤੋਂ ਆਹੀ ਕੰਮ ਹੋ ਰਿਹਾ।
ਸਾਰਾ ਪਿੰਡ ਇੱਕ ਮੁੱਠ ਹੈਗਾ ਇਸ ਗੱਲ ਨੂੰ ਲੈ ਕੇ?
ਸਾਰਾ ਪਿੰਡ ਉਹਨਾਂ ਨਾਲ ਕੋਈ ਪੰਚ ਨਹੀਂ, ਕੋਈ ਸਰਪੰਚ ਨਹੀਂ, ਸਿਰਫ 3 ਬੰਦੇ ਪਿੰਡ ਦੇ ਆ ਜੀ ਉਹ, ਬਾਕੀ
ਉਹ ਪਿੰਡ ਦੇ ਸੈਦਪੁਰ ਦੇ ਕਿਹੜਾ?
ਸਾਡੇ ਪਿੰਡ ਦੇ ਜੀ, ਬਾਕੀ ਸਾਰੇ ਆਲੇ ਪਾਸੇ ਪਿੰਡਾਂ ਦੇ ਆ।
ਅੱਛਾ।
ਸੈਦਪੁਰ ਦੇ ਆ, ਹੀਰਪੁਰ ਦੇ ਆ, ਝੱਜਾਂ ਦੇ ਆਲੇ ਦੁਆਲੇ, ਪਤਾ ਨਹੀਂ ਕਿੱਥੋਂ ਕਿੱਥੋਂ ਇਕੱਠੇ ਕਰੇ ਉਹਨਾਂ ਨੇ।
ਹੂੰ ਹੂੰ
ਸਾਡੇ ਪਿੰਡ ਦੇ ਸਿਰਫ 2 ਜਾਂ 3 ਬੰਦੇ ਆ ਉਹਨਾਂ ਨਾਲ।
ਹੂੰ ਪਰ ਸਰਕਾਰ ਤਾਂ ਬੜੀ ਖਿਲਾਫ ਹੈ ਇਸ ਚੀਜ਼ ਦੇ ਵੀ ਅਸੀਂ ਮਾਈਨਿੰਗ ਨਜਾਇਜ਼ ਕਿਤੇ ਹੋਣ ਨਹੀਂ ਦੇਣੀ। ਤੁਸੀਂ ਸਰਕਾਰ ਨੂੰ ਗੁਹਾਰ ਨਹੀਂ ਲਾਉਂਦੇ ਇਸ ਮਸਲੇ 'ਚ ਪੰਚਾਇਤ ਵੱਲੋਂ?
ਲਾਈ ਜੀ, ਤਾਂ ਹੀ ਤਾਂ 25 ਤਰੀਕ ਨੂੰ ਪਰਚਾ ਕਰਵਾਇਆ ਸੀ 94 ਨੰਬਰ। ਉਹ ਪਰਚੇ ਰੰਜਿਸ਼ ਨੂੰ ਲੈ ਕੇ ਉਹਨਾਂ ਨੇ ਦੁਬਾਰਾ ਇਹਨਾਂ ਐਕਸ਼ਨ ਕੀਤਾ, ਸਾਡੇ ਤੇ ਕਰਵਾਇਆ ਪਰਚਾ ਵਿਰੋਧ ਦੇ ਵਿੱਚ।
ਪਰਚਾ ਹੋਣ ਤੋਂ ਬਾਅਦ ਫਿਰ ਉਹ ਮਾਈਨਿੰਗ ਕਰਨੀ ਚਾਹੁੰਦੇ ਉੱਥੇ। ਹਾਂਜੀ।
ਸੋ ਸਾਡੇ ਨਾਲ ਦੂਜੀ ਧਿਰ ਦੇ ਵਿਅਕਤੀ ਵੀ ਮੌਜੂਦ ਆ, ਜਿਨ੍ਹਾਂ ਦੇ ਵੱਲੋਂ ਉਹ ਇਕੱਠ ਰੱਖਿਆ ਗਿਆ ਸੀ ਤੇ ਇਲਜ਼ਾਮ ਲਗਾਏ ਗਏ ਸੀ ਬਈਹਾਰਾ ਪਿੰਡ ਦੇ ਲੋਕਾਂ ਦੇ ਉੱਤੇ। ਸੋ ਬਾਈ, ਤੁਹਾਡਾ ਨਾਂ ਕੀ ਵੀਰ?
ਗੁਰਦੀਪ ਸਿੰਘ ਜੀ।
ਤੇ ਤੁਸੀਂ ਇਕੱਠ ਰੱਖਿਆ ਸੀ ਉੱਥੇ, ਤੇ ਉਹਦੇ ਵਿੱਚ ਤੁਸੀਂ ਇਲਜ਼ਾਮ ਲਗਾਏ ਸੀ ਇੱਕ ਨਿੱਜੀ ਚੈਨਲ ਦੇ ਉੱਤੇ, ਮੈਂ ਵੀ ਦੇਖਿਆ, ਪਰ ਦੂਜੀ ਧਿਰ ਸਾਡੇ ਕੋਲ ਪਹਿਲਾਂ ਆਉਂਦੀ ਆ, ਉਹ ਕਹਿੰਦੇ ਕਿ ਸਾਡੇ ਤੇ ਇਲਜ਼ਾਮ ਲੱਗੇ ਇੱਕ ਚੈਨਲ ਦੇ ਉੱਤੇ ਤੇ ਅਸੀਂ ਇਹਦਾ ਸਪਸ਼ਟੀਕਰਨ ਦੇਣਾ। ਉਹ ਇਲਜ਼ਾਮ ਕਿਉਂ ਤੁਹਾਨੂੰ ਇਕੱਠ ਰੱਖਣਾ ਪਿਆ, ਕੀ ਉਹਦੀ ਵਜ੍ਹਾ ਬਣ ਗਈ, ਕਿਹੜੀਆਂ ਗੱਲਾਂ ਤੁਹਾਨੂੰ ਜਿਹੜੀਆਂ ਪਰੇਸ਼ਾਨ ਕਰਦੀਆਂ?
ਪਿੰਡ ਬਈਹਾਰੇ ਦਾ ਇਹ ਜਿਹੜੇ ਬੰਦੇ ਆ ਨਾ, ਇਹ ਪਿੰਡ ਦੀ ਪੰਚਾਇਤ ਵਿੱਚ ਨਜਾਇਜ਼ ਮਾਈਨਿੰਗ ਕਰਦੇ ਆ ਜੀ।
ਤੁਹਾਡਾ ਨਾਂ ਕੀ, ਪਹਿਲਾਂ ਨਾਂ ਦੱਸ ਦਿਓ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਹਾਂਜੀ,
ਤੁਹਾਡਾ ਕ੍ਰੈਸ਼ਰ ਕਿਹੜਾ ਹੈ?
ਮੈਂ ਕ੍ਰੈਸ਼ਰ ਤੇ ਕੰਮ ਕਰਦਾ ਜੀ, ਗੋਲਡਨ ਤੇ।
ਗੋਲਡਨ ਕ੍ਰੈਸ਼ਰ ਤੇ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇਲਜ਼ਾਮ ਲਾਏ ਸੀ ਵੀ ਪਿੰਡ ਦੇ ਬੰਦੇ ਸਾਡੇ ਕੋਲ ਆਏ ਚੜ੍ਹ ਕੇ ਰਾਤ ਨੂੰ 12 ਵਜੇ, ਕੀ ਸਾਰੀ ਵਜ੍ਹਾ ਬਣਦੀ ਹੈ?
ਹਾਂਜੀ ਹਾਂਜੀ। ਹਾਂਜੀ। ਉਹ ਪਿੰਡ ਦੀ ਪੰਚਾਇਤ ਦੀ ਜ਼ਮੀਨ ਵਿੱਚ ਮਾਈਨਿੰਗ ਕਰਦੇ ਆ ਜੀ, ਤੇ ਪਿੰਡ ਦੇ ਬੰਦਿਆਂ ਵੱਲੋਂ ਇਹਨਾਂ ਵੱਲੋਂ ਉਹਨਾਂ ਦੀ ਕੰਪਲੇਂਟ ਕੀਤੀ ਗਈ ਹੈ, ਤੇ ਉਹ ਇਹਨਾਂ ਦੇ ਪਹਿਲਾਂ ਘਰੇ ਗਏ ਹੈ, ਉੱਥੇ ਹਮਲਾ ਕੀਤਾ ਹੈ।
ਹੂੰ ਹੂੰ
ਫਿਰ ਇਹਨਾਂ ਦਾ ਲੜਕਾ ਸਾਡੇ ਨਾਲ ਪਿਆਰ ਹੈ, ਉੱਥੇ ਆਉਂਦਾ ਜਾਂਦਾ ਕ੍ਰੈਸ਼ਰ ਤੇ।
ਹੂੰ
ਫਿਰ ਆਪਾਂ ਕ੍ਰੈਸ਼ਰ ਤੇ ਬੈਠੇ ਸੀਗੇ ਰਾਤ 12 ਵਜੇ, 6 ਗੱਡੀਆਂ ਆਉਂਦੀਆਂ ਇਹਨਾਂ ਦੀਆਂ, ਆ ਕੇ ਸਿੱਧੇ ਫਾਇਰ ਸਾਡੇ ਵੱਲ ਕਰ ਦਿੰਦੇ ਆ।
ਇਹ ਗੋਲਡਨ ਕ੍ਰੈਸ਼ਰ ਤੇ ਹੁੰਦੀ ਹੈ ਗੱਲ ਸਾਰੀ?
ਹਾਂਜੀ ਹਾਂਜੀ, ਗੋਲਡਨ ਕ੍ਰੈਸ਼ਰ ਤੇ ਹੁੰਦੀ ਹੈ, ਤੇ ਉੱਥੇ ਆ ਕੇ ਸਿੱਧੇ ਫਾਇਰਿੰਗ ਕਰਦੇ ਆ, 20 ਤੋਂ 22 ਫਾਇਰ ਉੱਥੇ ਕਰਦੇ ਆ।
ਹੂੰ ਹੂੰ
ਤੇ ਉਹ ਤੋਂ ਬਾਅਦ ਇਹ ਚਲੇ ਜਾਂਦੇ ਆ ਉੱਥੋਂ, ਤੇ ਆਪਾਂ ਪੁਲਿਸ ਨੂੰ ਕੰਪਲੇਂਟ ਕਰਦੇ ਆ, ਪਰਚਾ ਦਰਜ ਹੋ ਜਾਂਦਾ ਜੀ, ਤੇ ਮੁੜ ਕੇ ਇਹਨਾਂ ਦੀ ਗ੍ਰਿਫਤਾਰੀ ਹੁਣ ਤੱਕ ਨਹੀਂ ਹੁੰਦੀ ਹੈ।
ਹੂੰ
ਉਹਦੇ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਸੀਗੇ।
ਹੂੰ ਤੇ ਗ੍ਰਿਫਤਾਰੀ ਦੀ ਮੰਗ ਤੁਸੀਂ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ।
ਤੁਸੀਂ ਪੁਲਿਸ ਤੇ ਵੀ ਇਲਜ਼ਾਮ ਲਾਏ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਉਹ ਵੀਡੀਓ ਦੇ ਵਿੱਚ ਮੈਂ ਦੇਖਿਆ।
ਪਰਚਾ ਤਾਂ ਹੋ ਗਿਆ ਜੀ, ਅੱਗੇ ਕਾਰਵਾਈ ਕੋਈ ਨਹੀਂ ਹੋ ਰਹੀ ਜੀ।
ਤੇ ਉਹ ਜਿਹੜੀ ਗੱਲ ਹੁਣ ਬਈ, ਉਹ ਇਹ ਕਹਿੰਦੇ ਆ ਕਿ ਅਸੀਂ ਤਾਂ ਉਸ ਕ੍ਰੈਸ਼ਰ ਦੇ ਉੱਤੇ ਪਹਿਲਾਂ ਹੀ ਪਰਚਾ ਕਰਾਇਆ ਸੀ। ਪਰਚਾ ਹੋਇਆ ਸੀ ਤੁਹਾਡੇ ਤੇ 25 ਤਰੀਕ ਨੂੰ ਤਕਰੀਬਨ?
ਉਹ ਇਹਨੀ ਕੰਪਲੇਂਟ ਜ਼ਰੂਰ ਕੀਤੀ ਸੀ, ਪਰ ਉੱਥੇ ਕੋਈ ਖੱਡਾ ਨਹੀਂ ਸੀ, ਕੋਈ ਕੁਛ ਨਹੀਂ ਸੀ, ਕ੍ਰੈਸ਼ਰ ਦਾ ਵੇਸਟ ਮਾਲ ਪਿਆ ਸੀ, ਉਹਦੇ ਤੇ ਪ੍ਰੈਸ਼ਰ ਪਾ ਕੇ ਨਹੀਂ ਪਤਾ ਨਹੀਂ ਕਿਸ ਤਰ੍ਹਾਂ, ਜਾਣੀ ਕਿ ਨਾ ਕੋਈ ਮਸ਼ੀਨ ਨਾ ਕੋਈ ਵੀ ਉਹਦੇ ਵਿੱਚ ਹੈ ਨਹੀਂ ਪਰਚੇ। ਹਾਂਜੀ,
ਪਰਚਾ ਹੋਇਆ ਸੀ ਮਤਲਬ ਉਹਦੇ ਵਿੱਚ, ਪਰ ਤੁਹਾਡਾ ਲੱਗਦਾ ਵੀ ਉਹ ਨਜਾਇਜ਼ ਹੋਇਆ?
ਨਜਾਇਜ਼ ਹੋਇਆ ਜੀ, ਬਿਲਕੁਲ।
ਤੇ ਪਰ ਉਹ ਕਹਿੰਦੇ ਆ ਵੀ ਉਹ ਪਰਚੇ ਦਾ ਇਹਨਾਂ ਨੇ ਬਦਲਾ ਲੈਣ ਦੇ ਲਈ ਜਾਂ ਪਰਚੇ ਨੂੰ ਉਹਨੂੰ ਦਬਾਉਣ ਦੇ ਲਈ ਸਾਡੇ ਉੱਤੇ ਇਹ ਕਾਰਵਾਈ ਕੀਤੀ ਆ ਕਿ ਸਾਡੇ ਪਿੰਡ ਦੀ ਜ਼ਮੀਨ ਆ, ਉਹ ਸ਼ਾਮਲਟ ਜ਼ਮੀਨ ਆ, ਉਹ ਜ਼ਮੀਨ ਉਹਨਾਂ ਦੇ ਪਿੰਡ ਦੀ ਸ਼ਾਮਲਟ ਹੈਗੀ ਆ ਬਈਹਾਰਾ ਦੀ।
ਹਾਂਜੀ, ਲੱਗਦੀ ਹੈ, ਪਰ ਆਪਾਂ ਬਦਲਾ ਲੈਣਾ ਹੁੰਦਾ ਅਸੀਂ ਉਹਨਾਂ ਕੋਲ ਜਾਂਦੇ, ਉਹ ਸਾਡੇ ਕੋਲ ਆਏ ਆ ਨਾ, ਉਹਨੇ ਸਾਡੇ ਕ੍ਰੈਸ਼ਰ ਤੇ ਆ ਕੇ ਫਾਇਰਿੰਗ ਕੀਤੀ ਹੈ, ਨਾ ਕਿ ਆਪਾਂ ਉਹਨਾਂ ਦੇ ਕੋਲ।
ਉਹ ਕਹਿੰਦੇ ਅਸੀਂ ਤਾਂ ਰਾਤ ਨੂੰ ਗਏ ਸੀ ਉੱਥੇ ਦੇਖਣ ਵੀ ਉੱਥੇ ਮਾਈਨਿੰਗ ਚੱਲਦੀ ਤਾਂ ਨਹੀਂ, ਵੀ ਅਸੀਂ ਪਰਚਾ ਕਰਾਇਆ ਉਸ ਤੋਂ ਬਾਅਦ ਵੀ ਇਹ ਮਾਈਨਿੰਗ ਕਰ ਰਹੀ ਸੀ ਜ਼ੋਰ ਦੇ ਨਾਲ ਤੇ ਅਸੀਂ ਉਹ ਦੇਖਣ ਗਏ ਸੀ ਜੀ।
ਨਹੀਂ ਨਹੀਂ, ਰਾਤ ਨੂੰ ਕੋਈ ਰਫਲਾਂ ਲੈ ਕੇ ਫਾਇਰ ਮਾਰ ਕੇ ਥੋੜ੍ਹੇ ਪੁੱਛੂਗਾ ਜੀ। 20 ਤੋਂ 22 ਫਾਇਰ ਹੋਏ ਆ ਸਾਡੇ ਉੱਥੇ ਲੱਗੇ ਆ, ਕੰਧਾਂ ਦੇ ਵਿੱਚ ਲੱਗੇ ਆ ਫਾਇਰ। ਹਾਂਜੀ।
ਕੋਈ ਉਹਦੀ ਸੀਸੀਟੀਵੀ ਵੀਡੀਓ ਵਗੈਰਾ ਕੁਝ ਵੀ ਹੈਗਾ ਮੌਕੇ ਤੇ ਤੁਹਾਡੇ ਕੋਲ ਮੌਜੂਦ ਹੈ?
ਹਾਂਜੀ ਹਾਂਜੀ, ਹੈ, ਸਭ ਕੁਛ ਹੈ ਜੀ। ਹਾਂਜੀ, ਸਭ ਕੁਛ ਮੌਜੂਦ ਹੈ ਜੀ। 6 ਗੱਡੀਆਂ ਆਉਂਦੀਆਂ ਇਹਨਾਂ ਦੀਆਂ, ਸਾਰੀ ਇਕੱਲੇ ਇਕੱਲਾ ਮੌਜੂਦ ਹੈ, ਸਾਰਾ ਸਬੂਤ ਹੈਗਾ ਜੀ।
ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਜਦੋਂ ਇਹ ਕਹਿੰਦੇ ਹੋ ਵੀ 6 ਸਾਡੇ ਬੰਦੇ 9 ਬੰਦੇ ਆ, ਉਹਨਾਂ ਨੇ ਦੱਸੇ ਤੁਹਾਡੇ, ਉਹ ਕਹਿੰਦੇ ਇਹ ਤਾਂ ਕੋਈ ਵੀ ਦੱਸ ਸਕਦਾ ਵੀ ਸਾਡੀ ਗੱਡੀ ਦੇ ਨੰਬਰ ਇਹਨਾਂ ਨੂੰ ਯਾਦ ਆ, ਉਹਨਾਂ ਦੇ ਸਾਨੂੰ ਯਾਦ ਆ।
ਉਹ ਤਾਂ ਪੁਲਿਸ ਉਹਦੀ ਲੋਕੇਸ਼ਨ ਚੱਕ ਸਕਦੀ ਜੀ, ਫੋਨ ਦੀ ਲੋਕੇਸ਼ਨ ਚੱਕ ਸਕਦੀ ਹੈ। ਬਾਕੀ ਜਿਹੜੇ ਬੰਦੇ ਉਹ ਹੈ ਨਸ਼ੇੜੀ ਬੰਦੇ ਆ, ਉਹਨਾਂ ਡੋਪ ਟੈਸਟ ਕਰਵਾ ਸਕਦੇ ਸਾਰਿਆਂ ਦਾ।
ਹਾਂਜੀ।
ਤੇ ਫਿਰ ਤੁਸੀਂ ਜਿਹੜੀ ਮਾਈਨਿੰਗ ਕਰ ਰਹੇ ਹੋ ਉਹ ਕਿੱਥੇ ਕਰ ਰਹੇ ਹੋ? ਉਹਨਾਂ ਦੇ ਪਿੰਡ ਦੀ ਜ਼ਮੀਨ ਤੋਂ ਬਾਹਰ ਆ, ਪਰ ਉਹ ਉਹਨਾਂ ਦੇ ਸਰਪੰਚ ਜਿਹੜੇ ਹੈਗੇ ਆ ਉੱਥੇ ਸਰਪੰਚ ਸਾਹਿਬ ਦੇ ਘਰ ਵਾਲੇ ਆਉਂਦੇ ਨਾਲ ਤੇ ਉਹ ਕਹਿੰਦੇ ਵੀ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਹੈਗੀ ਉਹਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਆ, ਹੋ ਰਹੀ ਹੈ ਉੱਥੇ ਫਿਰ ਉਹਨਾਂ ਦੇ ਪਿੰਡ 'ਚ?
ਨਹੀਂ ਨਹੀਂ ਜੀ, ਉੱਥੇ ਮਾਈਨਿੰਗ ਬਿਲਕੁਲ ਬੰਦ ਹੈ ਜੀ, ਉੱਥੇ ਮਾਈਨਿੰਗ ਨਹੀਂ ਹੋ ਰਹੀ। ਆਪਾਂ ਤਾਂ ਮਾਲ ਹਿਮਾਚਲ ਤੋਂ ਲੈ ਕੇ ਆ ਰਹੇ ਬਿੱਲਾਂ ਦੇ ਨਾਲ। ਹਾਂਜੀ।
ਤੁਸੀਂ ਉੱਥੇ ਮਾਈਨਿੰਗ ਨਹੀਂ ਕਰਦੇ?
ਨਹੀਂ ਕਰਦੇ ਜੀ ਆਪਾਂ।
ਤੇ ਇੱਕ ਹਾਂਜੀ, ਤੁਸੀਂ ਕਿੱਥੇ ਕਿਹੜੇ ਪਿੰਡ ਤੋਂ?
ਕੁਲਵੰਤ ਸਿੰਘ ਬਾਈਆਂ ਰਾਈ।
ਤੇ ਤੁਸੀਂ ਕਿਵੇਂ ਦੇਖਦੇ ਹੋ ਬਈਹਾਰਾ ਪਿੰਡ ਤੇ ਤਾਂ ਫਿਰ ਸਾਰੇ ਲੋਕ ਉੱਧਰ ਆਏ ਹੋਏ ਸੀ, ਉਹ ਕਹਿੰਦੇ ਸਾਡੇ ਪਿੰਡ ਦਾ ਬੱਚਾ ਬੱਚਾ ਵੀ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਆ ਵੀ ਸਾਡੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉੱਥੋਂ ਮਾਈਨਿੰਗ ਕਰਕੇ ਉੱਥੋਂ ਤਾਂ ਸਾਰਾ ਕੁਝ ਕੱਢਿਆ ਜਾ ਰਿਹਾ ਜੀ।
ਕੋਈ ਉੱਥੇ ਪਟਾਈ ਨਹੀਂ ਜੀ ਹੋਈ ਵੀ, ਪਟਾਈ ਕਰ ਰਹੇ ਉਹ ਆਪ। ਅਜਵਿੰਦਰ ਸਿੰਘ ਹੋਣੀ, ਗੋਲਡੀ ਅਜਵਿੰਦਰ, ਜਸਵਿੰਦਰ ਹੈ ਗੋਲਡੀ ਦਾ ਨਾਮ ਪੱਕਾ। ਤੇ ਬਾਕੀ ਭਾਗ ਸਿੰਘ ਜਿਹੜਾ ਕਹਿੰਦਾ ਮੈਂ ਸਰਪੰਚ ਆ, ਉਹਦੀ ਲੈ ਘਰ ਵਾਲੀ ਹੈ ਸਰਪੰਚਣੀ, ਉਹ ਖੁਦ ਮੈਨਿੰਗ ਕਰਾ ਰਹੇ ਪੰਚਾਇਤ ਦੀ ਜ਼ਮੀਨ ਦੇ ਵਿੱਚ। ਇਹ ਜਿੰਨੇ ਰਾਤ ਨੂੰ ਪਹਿਲਾਂ ਕੀਤਾ ਮੇਰੇ ਘਰ ਹਮਲਾ, ਇਹ ਸ਼ਰਿੰਦਰ ਸਿੰਘ ਲਾਡੀ ਕਰਕੇ ਅਸੀਂ ਰੋਕਦੇ ਆਂ ਮੈਨਿੰਗ। ਮੇਰੇ ਮੁੰਡੇ ਪਰ ਇਹਨਾਂ ਨੇ ਮਤਲਬ ਆਏ ਪਹਿਲਾਂ ਆਏ, ਇਹ ਕੁਦਰਤੀ ਘਰ ਨਹੀਂ ਸੀ।
ਉਹ ਕਹਿੰਦੇ ਅਸੀਂ ਮਾਈਨਿੰਗ ਰੋਕਣ ਚੱਲੇ ਸੀ ਜੀ, ਮਾਈਨਿੰਗ ਸਾਡੀ ਜ਼ਮੀਨ 'ਚ ਨਜਾਇਜ਼ ਹੋ ਰਹੀ ਪਿੰਡ ਦੀ, ਤੁਸੀਂ ਕਹਿੰਦੇ ਅਸੀਂ ਰੋਕਦੇ ਹੋ।
ਮੈਂ ਕੁਲਵੰਤ ਸਿੰਘ ਬੋਲ ਰਿਹਾ ਜੀ, ਮੈਂ ਇਹ ਗੱਲ ਕਹਿਣਾ ਵੀ ਜੇ ਉਹ ਗਏ ਤਾਂ ਬਾਕੀ ਪਿੰਡ ਕਿੱਥੇ ਦਾ? ਉਹ ਇੱਕੋ ਹੀ ਪਰਿਵਾਰ ਜਾ ਕੇ ਰੋਕ ਸਕਦਾ?
ਸਾਰਾ ਪਿੰਡ ਸਾਡੇ ਨਾਲ ਹੈ ਜੀ, ਤੁਹਾਡੇ ਪਿੰਡ ਦੀ।
ਕੋਈ ਪਿੰਡ ਦਾ ਇੰਨੇ ਨਾਲ ਨਹੀਂ ਹੈ, ਅਸੀਂ ਹੈ ਨਹੀਂ, ਅਸੀਂ ਵੀ ਪਿੰਡ ਦੇ ਵਿੱਚ ਹੀ ਰਹਿੰਦੇ, ਪੰਚੀ ਵੀ ਕੀਤੀ, ਫੌਜ ਦੀ ਨੌਕਰੀ ਵੀ ਕੀਤੀ, ਪਰ ਆਹ ਕੰਮ ਤਾਂ ਧੱਕਾਸ਼ਾਹੀ ਕਰਦਾ, ਜਿੱਥੇ ਮਰਜ਼ੀ ਮਸ਼ੀਨਾਂ ਲਾ ਕੇ ਪੱਟੀ ਜਾਣ। ਅਜਵਿੰਦਰ ਸਿੰਘ ਪਟਾਰੀਆ, ਗੋਲਡੀ, ਅਜਵਿੰਦਰ, ਵਿੱਚੇ ਬਖਸ਼ੀਸ ਕੌਰ ਸਰਪੰਚਣੀ, ਇਹ ਤਿੰਨ ਚਾਰ ਬੰਦੇ, ਜਸ਼ਨ ਅਮਰਜੀਤ ਦਾ ਚਾਚਾ ਹੈ ਅਜਵਿੰਦਰ ਸਿੰਘ ਦਾ, ਇਹ ਜ਼ਮੀਨ ਪਟਾ ਰਿਹਾ। ਇਹ ਨਹੀਂ ਪਹਿਲਾਂ ਘਰ ਮੇਰੇ ਉਹ ਗੇਟ ਭੰਨਿਆ ਮੇਰਾ, ਲਾਠੀਆਂ ਮਾਰੀਆਂ, ਗਾਲਾਂ ਕੱਢੀਆਂ ਰਾਤ ਦੇ 9-10 ਵਜੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੂੰਹ ਸੰਭਾਲ ਕੇ ਬੋਲੋ ਵੀ ਗਾਲਾਂ ਨਾ ਕੱਢੋ, ਮੈਂ ਕਿਹਾ ਜਿਹੜੀ ਗੱਲ ਹੈ ਸਵੇਰੇ ਬੈਠ ਕੇ ਕਰੋ। ਇਹ ਉੱਥੋਂ ਮੇਰੇ ਘਰੋਂ ਤੋਂ ਨਿਕਲ ਕੇ ਕਹਿੰਦਾ ਮੈਨੂੰ ਇਹ ਅਜਵਿੰਦਰ ਨਾਲ ਗੱਲ ਕਹੀ ਵੀ ਹਾਂ ਠੀਕ ਹੈ, ਕੋਈ ਨਹੀਂ, ਹੁਣ ਨਹੀਂ ਅਸੀਂ ਬੋਲਦੇ। ਕਹਿੰਦਾ
ਤੁਸੀਂ ਇੱਟਾਂ ਰੋੜੇ ਵੀ ਚਲਾਏ ਉਹਨਾਂ ਤੇ ਜਦੋਂ ਉਹ ਜਾਂਦੇ ਆ, ਉਹ ਇਹ ਇਲਜ਼ਾਮ ਤੁਹਾਡੇ ਪਰ ਲਾਉਂਦੇ ਆ।
ਨਹੀਂ, ਆਪਣੇ ਬਚਾਅ ਲਈ ਭਾਈ ਕਰਨਾ ਜੀ, ਇੱਕ ਪਾਸਿਓਂ ਫਾਇਰ ਆ ਰਿਹਾ ਸੀ, ਉਹ ਅਸੀਂ ਕੀਤੇ, ਉਹ ਆਪਣੇ ਫਾਇਰ ਲਈ ਆਪਾਂ ਤਾਂ ਲੁਕੇ ਹੋਏ ਸੀ ਉੱਥੇ, ਦੂਜੇ ਉਹਦੇ ਵਿੱਚ ਬਰਾਂਡੇ ਵਿੱਚ ਲੁਕੇ ਹੋਏ ਸੀ।
ਤੇ ਤੁਸੀਂ ਵੀ ਇੱਕ ਗੱਲ ਕਹਿ ਰਹੇ ਸੀ ਵੀ ਅਸੀਂ ਵੀ ਮਾਈਨਿੰਗ ਰੋਕ ਰਹੇ ਹਾਂ, ਤੁਸੀਂ ਕਿਹੜੀ ਮਾਈਨਿੰਗ ਉੱਥੇ ਰੋਕਦੇ ਹੋ ਜਿਹੜੀ ਉਹ ਕਰ ਰਹੇ ਆ, ਜਿਹੜੀ ਤੁਹਾਨੂੰ ਲੱਗਦਾ ਨਜਾਇਜ਼?
ਇਹੀ ਰੋਕਦੇ ਆ ਜਿਨ੍ਹਾਂ ਦਾ ਸਾਡੇ ਨਾਲ ਪਿਆਰ ਹੈ ਜੀ, ਇਹਦੇ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਅਸੀਂ ਇਹਨਾਂ ਨੂੰ ਭੜਕਾਉਂਦੇ ਆ।
ਅੱਛਾ।
ਹਾਂਜੀ।
ਜਦੋਂ ਕਿ ਤੁਹਾਡਾ ਉਸ ਪਿੰਡ ਦੇ ਨਾਲ ਕੋਈ ਲੈਣਾ ਦੇਣਾ ਹੈਗਾ ਉਹਨਾਂ ਦੇ ਨਾਲ ਵੈਸੇ ਉੱਦਾਂ?
ਨਹੀਂ ਨਹੀਂ, ਵੈਸੇ ਕੋਈ ਲੈਣਾ ਦੇਣਾ ਨਹੀਂ ਹੈ। ਮੇਰੇ ਉਹਦੇ ਨਾਲ ਦੋਸਤੀ ਹੈ ਜੀ ਮੁੰਡੇ ਨਾਲ, ਉਹਦੇ ਚੱਕਰ ਵਿੱਚ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਵਾਰ-ਵਾਰ। ਬਾਕੀ ਪਿੰਡ ਦੀ ਪੰਚਾਇਤ ਮਿਲ ਕੇ ਪਟਾ ਰਹੀ ਸਾਰੀ ਜ਼ਮੀਨ। ਹਾਂਜੀ।
ਫਿਰ ਪਿੰਡ ਦੀ ਜਦੋਂ ਪੰਚਾਇਤ ਉਹਦਾ ਵੱਲ ਖੜੀ ਆ, ਉੱਥੇ ਬੋਲ ਰਹੀ ਆ, ਤਾਂ ਪੰਚਾਇਤ ਤੇ ਤੁਹਾਨੂੰ ਭਰੋਸਾ ਨਹੀਂ ਜਾਂ ਪੰਚਾਇਤ ਦੇ ਨਾਲ ਸਾਰਾ ਪਿੰਡ ਨਹੀਂ ਹੈਗਾ? ਇਹ ਵੋਟਾਂ ਪਾ ਕੇ ਚੁਣੀ ਗਈ ਪੰਚਾਇਤ ਆ ਜਾਂ ਫਿਰ ਇਹ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਆ?
ਪੰਚਾਇਤ ਇੱਦਾਂ ਜੀ ਵੀ ਉਹਨਾਂ ਨੇ ਕੱਲਾ ਕੱਲ ਘਰ ਪੱਟ ਲੈਂਦਾ, ਉਹਨਾਂ ਕੋਲ ਹੈਗਾ ਪੈਸਾ, ਪੰਚਾਇਤ ਦੀ ਜ਼ਮੀਨ ਪੱਟ ਕੇ ਪੈਸਾ ਬਣਾਇਆ ਵਾ। ਨੇ ਫੀਮ ਦਾ ਕੇਸ ਪਿਆ ਤਾਂ ਉਹਦੇ ਪਰ ਮੋਟਰਸਾਈਕਲ ਵੀ ਸਾਡਾ ਤਾ, ਜਿੱਦਣ ਇੱਥੇ ਕਿਲੋ ਫੀਮ ਫੜ ਹੋਈ ਸੀ ਇੱਥੇ ਮੋਹਾਲੀ।
ਉਦੋਂ ਵੀ ਮੋਟਰਸਾਈਕਲ ਸਾਡਾ ਸੀ ਉਹਦੇ ਕੋਲ, ਉਸ ਬੰਦੇ ਕੋਲ ਮੋਟਰਸਾਈਕਲ ਵੀ ਸੀ ਨਾ, ਅੱਜ ਫੋਰਚੂਨਰਾਂ 'ਚ ਘੁੰਮਦਾ, ਕਿੱਥੋਂ ਆਏ ਪੈਸੇ? ਪੰਚਾਇਤ ਦੀ ਜ਼ਮੀਨ ਪੱਟ ਕੇ। ਸਾਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਔਰ ਸੱਚਾਈ ਅਸੀਂ ਬੋਲ ਰਹੇ, ਨਾ ਕਿ ਜੇ ਜ਼ਿਆਦਾ ਬੰਦੇ ਹੋਣ ਉਹ ਸੱਚਾਈ ਨਹੀਂ ਹੁੰਦੀ, ਉਸੇ ਝੂਠ ਹੁੰਦਾ ਬਿਲਕੁਲ। ਹੁਣ ਉਹਨਾਂ 5-4 ਹਜ਼ਾਰ ਤੈਨੂੰ ਦੇ ਦਿੱਤਾ, 5 ਇਹਨੂੰ ਦੇ ਦਿੱਤਾ, 10 ਉਹਨੂੰ ਦੇ ਦਿੱਤਾ, ਉਹਨੂੰ ਕਿਹੜਾ ਫਰਕ ਹੈ? ਅਸੀਂ ਪੈਸੇ ਨਹੀਂ ਵੰਡ ਸਕਦੇ ਤੇ।
ਤੁਸੀਂ ਕਿਹਾ ਵੀ ਤੁਸੀਂ ਇੱਕ ਗੱਲ ਦੋ ਵੀਡੀਓ ਦੇ ਵਿੱਚ ਇਹ ਕਹੀ ਸੀ ਵੀ ਉਹ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਆ, ਵੀ ਪੈਸੇ ਵਾਲੇ ਬੰਦੇ ਆ, ਇਹ ਵੀ ਇਹੀ ਗੱਲ ਕਹਿ ਰਹੇ। ਉਹ ਕਹਿੰਦੇ ਪਰ ਸਾਡੇ ਪਰ ਤਾਂ ਉਲਟ ਪਰਚਾ ਹੋ ਗਿਆ, ਜੇ ਅਸੀਂ ਪੈਸੇ ਵਾਲੇ ਹੁੰਦੇ ਪਰਚਾ ਕਿਉਂ ਹੁੰਦਾ?
ਇਹਨਾਂ ਦੇ ਘਰ ਹਮਲਾ ਵੀ ਹੋਇਆ, ਉਹ ਪਰਚਾ ਹੁਣ ਤੱਕ ਨਹੀਂ ਹੋਇਆ। ਮਾਈਨਿੰਗ ਦਾ ਪਰਚਾ ਹੁਣ ਤੱਕ ਨਹੀਂ ਹੋਇਆ ਜੀ। ਮਾਇਨਿੰਗ ਦਾ ਪਰਚਾ ਹੁਣ ਤੱਕ ਨਹੀਂ ਹੋਇਆ।
ਪਹਿਲਾ ਹਮਲਾ ਮੇਰੇ ਘਰ ਹੋਇਆ।
ਇਹਨਾਂ ਕੋਲ ਫੋਟੋਆਂ, ਵੀਡੀਓ ਸਾਰੀਆਂ ਦੇਖ ਲਓ ਤੁਸੀਂ ਮਾਈਨਿੰਗ ਦੀ ਜ਼ਮੀਨ ਦੀਆਂ। ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਉਹ ਜਾ ਕੇ ਐਸਐਸਪੀ ਸਾਹਿਬ ਕੋਲ ਕੰਪਲੇਂਟ ਵੀ ਦੇ ਕੇ ਆਇਆ ਉਸ ਦੀ ਸਾਰੀ ਗੱਲ ਦੀ, ਵੀ ਜੇਕਰ ਤੁਸੀਂ ਹੁਣ ਇਸ ਮਸਲੇ ਨੂੰ ਨਿਬੇੜਨਾ ਚਾਹੁੰਦੇ ਹੋ ਤਾਂ ਆਮੋ ਸਾਹਮਣੇ ਬਹਿ ਕੇ ਨੰਗੇ ਧੜੇ ਇਹ ਜਿਹੜੀ ਆ ਕਾਨੂੰਨੀ ਲੜਾਈ ਲੜਨ ਲਈ ਤਿਆਰ ਹੋ ਤੁਸੀਂ, ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ?
ਕਾਨੂੰਨੀ ਲੜਾਈ ਇਹ ਹੈ ਵੀ ਉਹਨਾਂ ਦਾ ਪਰਚਾ ਕੱਟ ਹੋਵੇ, ਉਹਨੂੰ ਗ੍ਰਿਫਤਾਰ ਕਰਨ ਪਹਿਲਾਂ, ਉਹਦੇ ਜੋ ਕੋਰਟ ਨੇ ਕਰਨਾ ਕਰੀ ਜਾਵਾ ਫਿਰ ਫੈਸਲਾ।
ਉਹ ਕਹਿੰਦੇ ਸਾਡੇ ਪਿੰਡ ਦਾ ਬੱਚਾ ਬੱਚਾ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਆ ਵੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਨੂੰ ਮਾਈਨਿੰਗ ਉਹਦੇ ਵਿੱਚ ਕੀਤੀ ਜਾ ਰਹੀ ਹੈ ਤੇ ਕਰ ਇਹ ਧਿਰ ਰਹੀ ਹੈ।
ਕਰ ਉਹ ਰਹੇ ਅਜਵਿੰਦਰ ਸਿੰਘ ਹੋਣੀ, ਜਿਨ੍ਹਾਂ ਦੇ ਮੈਂ ਨਾਂ ਦੱਸਦਾ, ਸਰਦਾਰਾ ਸਿੰਘ ਦਾ ਮੁੰਡਾ ਗੋਲਡੀ, ਜਸਵਿੰਦਰ ਸਿੰਘ ਪੱਕਾ ਨਾਂ ਉਹਦਾ, ਅਮਰਜੀਤ ਸਿੰਘ ਦਾ ਮੁੰਡਾ ਜਸ਼ਨ, ਭਾਗ ਸਿੰਘ, ਬਖਸ਼ੀਸ਼ ਕੌਰ ਸਰਪੰਚਣੀ, ਇਹ ਕਰ ਰਹੇ ਮੈਨਿੰਗ। ਇਹ ਤਾਂ ਕਰੇ ਨਹੀਂ ਮੈਨਿੰਗ ਸਾਡਾ ਪਿੰਡ।
ਜੇ ਤੁਹਾਡਾ ਸਾਰਾ ਪਿੰਡ ਇਕੱਠਾ ਹੋਵੇ ਤਾਂ ਉਹਨਾਂ ਦੀ ਆਵਾਜ਼ ਕੀ ਹੋਊਗੀ? ਕੀ ਕਹਿਣਗੇ ਵੀ ਕੌਣ ਕਰਦਾ? ਫਿਰ ਸਾਰਾ ਪਿੰਡ ਤੁਹਾਡੇ ਨਾਲ ਖੜਨ ਨੂੰ ਸਹਿਮਤ ਹੋਣ ਨੂੰ ਤਿਆਰ ਹੋਊਗਾ?
ਅੱਧ ਪਿੰਡ ਸਾਡੇ ਨਾਲ ਹੈ, ਅੱਧ ਉਹਨਾਂ ਨਾਲ ਹੈ। ਅਸੀਂ ਬਿਨਾਂ ਪੈਸਿਆਂ ਤੇ, ਉਹਦਾ ਪੈਸੇ ਦੇ ਕੇ ਭੰਨੇ ਵੀ ਜਿਹੜੇ ਅੱਧ ਨਾਲੋਂ ਜ਼ਿਆਦਾ ਭੰਨ ਕੇ ਫਿਰਦੇ ਨਾ, ਉਹਨੇ ਤਾਂ ਪੈਸੇ ਦਿੱਤੇ ਵੀ ਅਸੀਂ ਪੈਸਾ ਨਹੀਂ ਦੇਣਾ ਕਿਸੇ ਦਾ, ਇਹ ਤਾਂ ਸੱਚਾਈ ਕਹਿਣੀ, ਜਿਹੜੀ ਸੱਚਾਈ ਗੱਲ ਹੈ ਉਹ ਕਹਿਣੀ ਅਸੀਂ, ਉਹੀ ਅਸੀਂ ਹੋਰਾਂ ਨਾਲ ਕਹਿਣੀ।
ਪਿੰਡ ਦੇ ਵਿੱਚ ਹੀ ਪਾੜਾ ਮਤਲਬ।
ਬਾਕੀ ਪਿੰਡ ਦਿਆਂ ਨੇ ਉਹਦਾ ਪੈਸਾ ਦੇ ਕੇ ਜੋ ਮਰਜ਼ੀ ਕਹਾਈ ਜਾਣ, ਜਾ ਕੇ ਉੱਥੇ ਖੱਡੇ ਦੇਖ ਲੈਣ, ਟੋਏ ਪੱਟੇ ਵੀ ਦੇਖ ਲੈਣ, ਇਹਨਾਂ ਦੀਆਂ ਮਸ਼ੀਨਾਂ ਦੀਆਂ ਫੋਟੋਆਂ ਸਾਡੇ ਕੋਲ ਪਈਆਂ ਮਾਈਨਿੰਗ ਕਰਦਿਆਂ ਦੀਆਂ ਪੰਚਾਇਤ ਦੀ ਜ਼ਮੀਨ 'ਚ।
ਸੋ ਬਿਲਕੁਲ, ਸੋ ਇਹ ਮਸਲਾ ਹੈ, ਮਸਲਾ ਜਿਹੜਾ ਹੈਗਾ ਦੋ ਪਿੰਡਾਂ ਦੇ ਵਿੱਚ ਲੱਗੇ ਹੋਏ ਕ੍ਰੈਸ਼ਰਾਂ ਦਾ। ਇੱਕ ਕ੍ਰੈਸ਼ਰ ਹੈ, ਇਹ ਕਹਿੰਦੇ ਕਿ ਅਸੀਂ ਤਾਂ ਬਾਹਰੋਂ ਮਾਲ ਮੰਗਾਉਂਦੇ ਆ, ਉੱਥੇ ਫੇਰ ਕੰਮ ਚੱਲਦਾ, ਸਾਡਾ ਬਿੱਲਾਂ ਤੇ ਆਉਂਦਾ। ਦੂਜੀ ਧਿਰ ਦਾ ਇਲਜ਼ਾਮ ਆ ਕਿ ਸਾਡੇ ਪਿੰਡ ਦੀ ਜ਼ਮੀਨ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਸਾਡੀ ਪੰਚਾਇਤੀ ਜ਼ਮੀਨ ਆ ਤੇ ਸ਼ਾਮਲਾਟ ਦੇ ਵਿੱਚ ਅਸੀਂ ਮਾਈਨਿੰਗ ਹੋਣ ਨਹੀਂ ਦੇਣੀ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਜਿਹੜੀ ਇਹ ਮਾਈਨਿੰਗ ਹੋ ਰਹੀ ਸਰ, ਇਹ ਮਾਈਨਿੰਗ ਪੰਚਾਇਤ ਮੈਂਬਰਾਂ ਦੀ ਮਿਲੀ ਭੁਗਤ ਨਾਲ ਹੋ ਰਹੀ ਪਿੰਡ ਬਹੀਆਰੇ ਦੀ ਪੰਚਾਇਤ 'ਚ।
ਤੁਹਾਡਾ ਪਿੰਡ ਕਿਹੜਾ?
ਬਹੀਆਰਾ ਜੀ, ਰਜਿੰਦਰ ਸਿੰਘ ਨਾਂ ਹੈ। ਤੇ ਜਿਹੜਾ ਇਹ ਗੁਰਦੀਪ ਸਿੰਘ ਤੇ ਐਲੀਗੇਸ਼ਨ ਲਾਉਂਦੇ ਕਿ ਇਹ ਬਾਹਰੋਂ ਆ ਕੇ ਮਾਈਨਿੰਗ ਕੋਈ ਕਿੱਦਾਂ ਕਰ ਸਕਦਾ ਜੀ? ਕਿਸੇ ਦੀ ਪੰਚਾਇਤ 'ਚ ਦੂਜੇ ਪਿੰਡ 'ਚ ਕੋਈ ਮਾਈਨਿੰਗ ਕਰ ਸਕਦਾ? ਇਹ ਪੰਚਾਇਤ ਖੁਦ ਹੀ ਪਿਛਲੇ 5-6 ਸਾਲਾਂ ਤੋਂ ਮਾਈਨਿੰਗ ਚੱਲ ਰਹੀ ਜੀ। ਪਹਿਲਾਂ ਵੀ ਇਹਨਾਂ ਦੀ ਪੰਚਾਇਤ ਸੀਗੀ, ਹੁਣ ਵੀ 22 ਦੀਆਂ ਕੰਪਲੇਂਟਾਂ ਪਈਆਂ ਹਜੇ ਪੈਂਡਿੰਗ, ਵਿਜੀਲੈਂਸ ਕੋਲ ਜਾਂਚ ਪਈ ਹੈ ਜੀ। ਜਿਹੜੀਆਂ ਇਹਨੀ ਪੰਚਾਇਤ 'ਚੋਂ ਕਮ ਸੇ ਕਮ 50 ਕਰੋੜ ਦੀ ਇਨਕਮ ਕੀਤੀ ਤੇ ਜ਼ਮੀਨਾਂ ਖਰੀਦੀਆਂ, ਤੇ ਇਹਨਾਂ ਨੂੰ ਪੁੱਛੋ ਕਿੱਥੋਂ ਪੈਸਾ ਆਇਆ ਜੀ ਇਹਨਾਂ ਕੋਲ। ਤੇ ਹੁਣ ਵੀ ਕੰਪਲੇਂਟਾਂ ਅਸੀਂ ਪਿੰਡ ਬਹੀਆਰੇ ਤੋਂ ਹੈ। ਪੰਚਾਇਤ ਮੈਂਬਰ ਤੋਂ ਬਿਨਾਂ ਤੁਸੀਂ ਇੱਕ ਮਿੱਟੀ ਦੀ ਟਰਾਲੀ ਨਹੀਂ ਪੰਚਾਇਤ 'ਚੋਂ ਭਰ ਸਕਦੇ।
ਇਹ ਮਾਈਨਿੰਗ ਬਾਹਰਲਾ ਬੰਦਾ ਕਿੱਦਾਂ ਕਰ ਲੂੰਗਾ ਜੀ?
ਇਹੀ ਤਾਂ ਉਹ ਕਹਿੰਦੇ ਜੀ ਵੀ ਅਸੀਂ ਰੋਕਣ ਗਏ ਸੀ, ਬਾਹਰਲੇ ਬੰਦੇ ਕਰਦੇ ਆ, ਜਦੋਂ ਅਸੀਂ ਰੋਕਣ ਜਾਂਦੇ ਆ ਤਾਂ ਫਿਰ ਅਸੀਂ ਜਦੋਂ ਪਰਚੇ ਕਰਾਉਂਦੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ, ਰੋਕਣ ਜਾਂਦੇ ਤਾਂ ਹਮਲਾ ਹੁੰਦਾ।
ਸਰ, ਉਹ ਬੰਦੇ ਰੋਕਦੇ ਆ, ਪੰਚਾਇਤ ਰੋਕਦੀ ਹੈ, ਤਾਂ ਸਾਨੂੰ ਪਿੰਡ ਦੇ ਬੰਦਿਆਂ ਨੂੰ ਪੰਚਾਇਤ ਪਰ ਦਰਖਾਸਤਾਂ ਦੇਣ ਦੀ ਕੀ ਜ਼ਰੂਰਤ ਹੈ ਜੀ? ਕਿ ਉਹ ਨਜਾਇਜ਼ ਮਾਈਨਿੰਗ ਪੰਚਾਇਤ ਕਰ ਰਹੀ, ਸਾਨੂੰ ਕੀ ਜ਼ਰੂਰਤ ਪੈ ਗਈ ਜੀ? ਅਸੀਂ ਦੇ ਰਹੇ ਦਰਖਾਸਤਾਂ, ਤੁਸੀਂ ਮੌਕਾ ਦੇਖੋ, ਪਿੰਡ ਵਿਜ਼ਿਟ ਆਓ ਜੀ, ਉੱਥੇ ਪਤਾ ਲੱਗੂ ਕੌਣ ਮਾਈਨਿੰਗ ਕਰਦਾ, ਕਿਹਨੇ ਕੀਤੀ ਹੈ ਜੀ। ਇਸ ਬੰਦਾ ਬਾਹਰਲਾ ਬੰਦਾ ਜੀ, ਇਹਨੂੰ ਤਾਂ ਸਾਡੇ ਪਿੰਡ ਦੇ ਬੰਦੇ ਵੀ ਨਹੀਂ ਜਾਣਦੇ ਸਾਰੇ ਕਿ ਕੌਣ ਹੈ ਗੁਰਦੀਪ ਸਿੰਘ। ਉੱਥੇ ਸਾਰੇ ਪਿੰਡ ਦੇ ਟਿੱਪਰ ਖੜੇ ਆ ਜੀ, ਪਿੰਡ 'ਚ ਮਸ਼ੀਨਾਂ ਖੜੀਆਂ ਸਾਡੇ ਪਿੰਡ 'ਚ, ਉਹ ਖੁਦ ਹੀ ਮਾਈਨਿੰਗ ਕਰਦੀਆਂ ਜੀ, ਖੁਦ ਹੀ ਕ੍ਰੈਸ਼ਰ ਤੇ ਸਪਲਾਈ ਆਪਣੇ ਕ੍ਰੈਸ਼ਰਾਂ ਤੇ ਹੋ ਰਿਹਾ ਮਾਲ। ਤੁਸੀਂ ਮੌਕਾ ਦੇਖ ਲਓ, ਅਸੀਂ ਮੌਕਾ ਦਿਖਾਉਂਦੇ, ਪਿੰਡ ਦੇ ਬੰਦੇ ਆ ਜੀ, ਲੰਬੜਦਾਰ ਪਰਿਵਾਰ 'ਚੋਂ ਹੈ ਚਾਚਾ ਜੀ ਤੇ ਮੈਂ ਪਿੰਡ ਦਾ ਬੰਦਾ, ਮੈਨੂੰ ਹੋ ਗਏ 5-6 ਸਾਲ ਕੰਪਲੇਂਟਾਂ ਕਰਦੇ ਨੂੰ ਜੀ, ਪਰ ਅੱਜ ਤੱਕ ਕੋਈ ਹੱਲ ਨਹੀਂ ਨਿਕਲਿਆ ਜੀ। ਆਪਾਂ ਮੌਕਾ ਦਿਖਾਉਂਦੇ ਜੀ, ਜਿਹੜਾ ਉਹ ਕਹਿੰਦੇ ਆ, ਪਹਿਲਾਂ ਵੀ ਐਲੀਗੇਸ਼ਨ ਲੱਗੇ ਆ, ਤੁਹਾਨੂੰ ਵੀ ਪਤਾ ਉੱਥੇ 2018 'ਚ ਲੜਾਈ ਵੀ ਹੋਈ ਸੰਦੋਆ ਸਾਹਿਬ ਨਾਲ, ਇਹਨਾਂ ਬੰਦਿਆਂ ਦੀ ਹੀ ਹੋਈ ਸੀਗੀ ਜੀ। ਉਹ ਮਾਈਨਿੰਗ ਰੋਕਣ ਗਏ ਸੀ ਸੰਦੋਆ ਸਾਹਿਬ ਵੀ, ਉਸ ਟਾਈਮ ਇਹ ਹੀ ਬੰਦੇ ਮਾਈਨਿੰਗ ਕਰਦੇ ਸੀਗੇ, ਕੋਈ ਬਾਹਰਲਾ ਬੰਦਾ ਤਾਂ ਨਹੀਂ ਕਰਦਾ ਸੀਗਾ। ਇਹ ਸਵਾਲ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜੀ? ਤੁਸੀਂ ਉਹਨਾਂ ਨੂੰ ਦੁਬਾਰਾ ਅਗਰ ਕੋਈ ਇੰਟਰਵਿਊ ਹੁੰਦਾ ਤਾਂ ਉਹਨਾਂ ਤੇ ਪੁੱਛੋ ਕਿ ਤੁਸੀਂ ਆਓ ਜੀ ਪਿੰਡ 'ਚ ਮੌਕਾ ਦੇਖੋ, ਆਪਾਂ ਦੱਸਦੇ ਹਾਂ ਜੀ ਕੌਣ ਮਾਈਨਿੰਗ ਕਰਦਾ ਤੇ ਪੰਚਾਇਤ ਦੀ ਸ਼ਹਿ ਤੋਂ ਬਿਨਾਂ ਕਿੱਦਾਂ ਮਾਈਨਿੰਗ ਹੋ ਜੂ ਜੀ। ਮੌਕੇ ਦੀ ਪੰਚਾਇਤ ਦੇ ਇਲਾਵਾ ਹੁਣ ਤੁਸੀਂ ਕੋਈ ਇੱਕ ਟਰਾਲੀ ਨਹੀਂ ਭਰ ਸਕਦੇ ਜੀ, ਜਦੇ ਪਰਚਾ ਹੋ ਜੂ ਤੁਹਾਤੇ। ਤੇ ਇਹ 7-8 ਏਕੜ 'ਚ ਚੱਲ ਰਹੀ ਜੀ ਪਿਛਲੇ 15-20 ਦਿਨ ਤੋਂ, 30-30 40-40 ਫੁੱਟ ਖੱਡੇ ਹੋ ਗਏ ਜੀ, ਸਾਡੇ ਤਾਂ ਪਿੰਡ ਦੇ ਟਿਊਬਵੈੱਲ ਸੁੱਕ ਗਏ ਜੀ ਸਾਰੇ ਇਸ ਚੱਕਰ 'ਚ।
ਫਿਰ ਜਿਹੜੇ ਗੋਲਡਨ ਕ੍ਰੈਸ਼ਰ ਦੇ ਉੱਤੇ ਪਰਚਾ ਹੁੰਦਾ ਬਾਈ, ਉਹ ਕਿਹੜੀ ਗੱਲ ਤੇ ਹੁੰਦਾ?
ਉਹ ਪਰਚਾ ਜੀ ਉੱਥੇ ਕੋਈ ਪੰਚਾਇਤੀ ਜ਼ਮੀਨ ਨਾਲ ਲੱਗਦੀ ਹੈ ਤੇ ਇਹਨਾਂ ਨੇ ਕੰਪਲੇਂਟ ਕੀਤੀ ਸਾਡੇ ਨਾਲ, ਸਾਡਾ ਸਾਥ ਦਿੱਤਾ ਕੰਪਲੇਂਟ ਕਰਨ ਨੂੰ ਕਿ ਪੰਚਾਇਤ ਪੱਟ ਰਹੇ ਉਹ ਬੰਦੇ। ਉਹ ਸਾਲ 'ਚ ਇਹਨਾਂ ਨੇ ਇਹ ਗੋਲਡਨ ਕ੍ਰੈਸ਼ਰ ਤੇ ਪਰਚਾ ਕਰਾ ਦਿੱਤਾ ਏ ਤੇ ਅਸੀਂ ਕੰਪਲੇਂਟ ਦਿੱਤੀ, ਉਹਦੇ ਬਾਅਦ ਦੁਬਾਰਾ ਫਿਰ ਪੰਚਾਇਤ ਤੇ ਕੰਪਲੇਂਟ ਦਿੱਤੀ। ਜੇ ਇਹਨੂੰ ਬਾਰ-ਬਾਰ ਫੋਨ ਕਰਨ ਤੇ ਬਾਅਦ ਉਹ ਹਜੇ ਤੱਕ ਮੌਕਾ ਦੇਖਣ ਨਹੀਂ ਆਇਆ ਜੀ, ਕਿਉਂਕਿ ਇਹ ਨਜਾਇਜ਼ ਮਾਈਨਿੰਗ ਹੈ, ਕਰੋੜਾਂ ਦੀ ਲੁੱਟ ਹੈ ਜੀ ਇਹ। ਤੁਹਾਨੂੰ ਫੋਟੋਆਂ ਦਿਖਾ ਦਿੰਦਾ ਜੀ ਮੈਂ ਫੋਨ 'ਚ, ਸਾਰੇ ਕੰਪਲੇਂਟਾਂ ਸਾਰੀਆਂ ਜਿਹੜੀਆਂ ਅਸੀਂ ਭੇਜੀਆਂ ਹੋਈਆਂ ਐ ਇਹ ਮਾਈਨਿੰਗ ਨੂੰ ਤੇ ਸਾਰੇ ਅਫਸਰਾਂ ਨੂੰ। ਇਹ ਵੀਡੀਓ ਦੇਖ ਲਓ ਜੀ ਮਾਈਨਿੰਗ ਦੀ, ਇਹ ਪੰਚਾਇਤੀ ਜ਼ਮੀਨ 'ਚ ਮਾਈਨਿੰਗ ਹੋਈ ਵੀ। ਉਹਨਾਂ ਨੂੰ ਪੁੱਛੋ ਜੀ ਕਿੰਨੀ ਕਿੰਨੀ ਮਾਈਨਿੰਗ ਜਿਹੜੀ ਉਹ ਐਲੀਗੇਸ਼ਨ ਲਾ ਰਹੇ ਗੁਰਦੀਪ ਸਿੰਘ ਤੇ, ਉਹਨਾਂ ਨੇ ਕਿੰਨੀ ਮਾਈਨਿੰਗ ਕੀਤੀ ਹੈ।
100 ਕਿੱਲੇ ਦੇ ਉੱਪਰ ਜ਼ਮੀਨ ਪੱਟ ਜੀ ਪੰਚਾਇਤ ਦੀ।
ਤੇ 2022 ਚ ਵੀ ਸਰ ਡੀਸਿਲਟਿੰਗ ਦੇ ਨਾਂ ਦੇ ਆੜ ਚ ਵਿੱਚ 30 ਤੋਂ 40 ਕਿੱਲੇ ਚ ਮਾਈਨਿੰਗ ਹੋਈ ਜੀ।
ਜਦ ਪੱਟੀ।
ਉਹ ਕਿਹਨੇ ਪੱਟੀ, ਉਹ ਜਵਾਬ ਦੇਣ ਪੰਚਾਇਤ ਮੈਂਬਰ। ਇਹਨਾਂ ਦੀ ਹੀ ਪੰਚਾਇਤ ਸੀ ਉਸ ਟਾਈਮ, ਇਹਨਾਂ ਨੇ ਮਾਈਨਿੰਗ ਕੀਤੀ ਤੇ ਹੁਣ ਇਹ ਦੁਬਾਰਾ ਫੇਰ NGT ਦੇ ਸਟੇ ਹੋਣ ਦੇ ਬਾਵਜੂਦ ਮਾਈਨਿੰਗ ਕਰ ਰਹੀ। ਦੇਖੋ ਤੁਸੀਂ ਕਿੱਡੀ ਬੜੀ ਤਰਾਸਦੀ ਹੈ।
ਵਿਭਾਗ ਕੀ ਕਰ ਰਿਹਾ ਫਿਰ ਜੇ ਇਹ ਗੱਲਾਂ?
ਤਾਂ ਹੁਣ ਸਰ ਵਿਭਾਗ ਨੂੰ ਤੁਸੀਂ ਵੀ ਪੁੱਛੋ ਕਿ ਵਿਭਾਗ ਕਿੱਥੇ ਸੁੱਤਾ ਪਿਆ। ਮਾਈਨਿੰਗ ਕੰਪਲੇਂਟਾਂ ਵੀ ਕਰ ਰਹੇ ਅਸੀਂ ਤੇ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਤੇ ਬਿਲਕੁਲ ਮਸਲਾ ਇਹ ਦੋ ਪਿੰਡਾਂ ਦਾ ਹੈ, ਉਹਨਾਂ ਨੇ ਆਪਣਾ ਪੱਖ ਰੱਖਿਆ, ਹਾਲਾਂਕਿ ਇਲਜ਼ਾਮ ਇਸ ਧਿਰ ਵੱਲੋਂ ਲਗਾਏ ਗਏ ਸੀ, ਪਰ ਸਾਡੇ ਕੋਲ ਉਹ ਧਿਰ ਪਹਿਲਾਂ ਚੱਲ ਕੇ ਆਉਂਦੀ ਆ, ਜਿਸ ਤੋਂ ਬਾਅਦ ਉਹ ਆਪਣੀ ਗੱਲ ਰੱਖਦੀ ਹੈ, ਇਹਨਾਂ ਦੇ ਇਲਜ਼ਾਮਾਂ ਦਾ ਜਵਾਬ ਦਿੰਦੀ ਹੈ। ਪਰ ਹੁਣ ਇਹ ਧਿਰ ਵੀ ਜਿਹੜੀ ਕੈਮਰੇ ਦੇ ਸਾਹਮਣੇ ਆਈ ਹੈ। ਪਰ ਇਸ ਮਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇਸ ਮਸਲੇ ਦੇ ਵਿੱਚੋਂ ਤੁਸੀਂ ਕੀ ਸਮਝਦੇ ਹੋ? ਕੀ ਲੱਗਦਾ ਤੁਹਾਨੂੰ ਕਿ ਇਹ ਮਸਲੇ ਦੀ ਸੱਚਾਈ ਕੀ ਆ? ਤੁਸੀਂ ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪਰ ਮਾਇਨੇ ਦੇ ਖੇਤਰਾਂ ਵਿੱਚ ਅਜਿਹੇ ਰੌਲੇ ਪੈਣੇ ਜਿੱਥੇ ਨਦੀਆਂ, ਦਰਿਆ ਜਾਂ ਅਜਿਹੇ ਸਰੋਤ ਹੋਣ ਜਿੱਥੋਂ ਮਾਈਨਿੰਗ ਵੱਡੇ ਪੱਧਰ ਤੇ ਕੀਤੀ ਜਾ ਸਕਦੀ ਹੋਵੇ, ਉੱਥੇ ਅਜਿਹੇ ਰੌਲੇ ਪੈਣੇ ਜਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲੱਗਣੇ ਜਾਂ ਚਰਚਾਵਾਂ ਹੋਣੀਆਂ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜ੍ਹੇ ਕਰਦੀਆਂ। ਪ੍ਰਸ਼ਾਸਨ ਇਸ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਸਕੇਗਾ ਜਾਂ ਅਸਲ ਮਾਇਨੇ ਵਿੱਚ ਜਿਹੜੀ ਧਿਰ ਪੀੜਤ ਹੈ ਉਸ ਨੂੰ ਇਨਸਾਫ ਮਿਲ ਸਕੇਗਾ, ਜਿਹੜੀ ਧਿਰ ਦੋਸ਼ੀ ਹੈ ਉਹਨੂੰ ਸਜ਼ਾ ਮਿਲ ਸਕੇਗੀ? ਪ੍ਰਸ਼ਾਸਨ ਇਹਦੇ ਉੱਤੇ ਕੀ ਕਰ ਰਿਹਾ, ਕੀ ਕਰੇਗਾ, ਸੱਚ ਕਦੋਂ ਸਾਹਮਣੇ ਆਊਗਾ, ਕਾਰਵਾਈ ਕਦੋਂ ਹੋਊਗੀ, ਦੋਸ਼ੀਆਂ ਨੂੰ ਸਜ਼ਾਵਾਂ ਤੇ ਪੀੜਤਾਂ ਨੂੰ ਇਨਸਾਫ ਕਦੋਂ ਮਿਲੇਗਾ? ਬਹੁਤ ਸਾਰੇ ਸਵਾਲਾਂ ਦੇ ਜਵਾਬ ਅਜੇ ਬਾਕੀ ਹੈ। ਉਮੀਦ ਕਰਦੇ ਹਾਂ ਇਹਨਾਂ ਦੇ ਜਵਾਬ ਲੋਕਾਂ ਨੂੰ ਜਲਦੀ ਮਿਲ ਸਕਣਗੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.